ਨਾ ਭਾਈ, ਕਾਹਦੇ ਵਾਸਤੇ ਬੁਲਾਇਆ ਮੈਨੂੰ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਹੈ ਬੀਬੀ, ਤੈਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ। ਤੇਰੇ ਕਹਿਣ ਤੇ ਅਸੀਂ ਇੱਥੋਂ ਤੀਕਰ ਇਕੱਠ ਲਿਆਏ ਆਂਗੇ।
ਚੱਲ ਵਧੀਆ ਫਿਰ।
ਜਿਵੇਂ ਤੂੰ ਕਹਿੰਦੀ ਸੀ, ਅਸੀਂ ਤਾਂ ਸਿਰ ਮੱਥੇ ਮੰਨਦੇ ਸੀ।
ਹਾਂ।
ਪਰ ਹੁਣ ਉਹਨਾਂ ਨੇ ਜਿਹੜਾ ਮੇਰੇ ਪੁੱਤ ਦੇ ਸਿਰ 'ਚ ਭੁੱਬਲ ਦਾ ਠੀਕਰਾ ਪਾਤਾ ਨਾ, ਉਹ ਨਹੀਂ ਮੈਥੋਂ ਜਰਿਆ ਜਾਂਦਾ।
ਕਿਉਂ, ਕੀ ਕਹਿਤਾ ਪੁੱਤ ਤੈਨੂੰ ਇਹੋ ਜਿਹਾ?
ਉਹ ਭੂਆ, ਕਿਹਾ ਕੀ ਨਹੀਂ, ਤੂੰ ਐਂ ਦੱਸ ਮੈਨੂੰ, ਜਿਹੜਾ ਹਿਸਾਬ ਕਿਤਾਬ ਆ ਮੈਂ ਕਰਦਾ, ਤੈਨੂੰ ਪਤਾ ਪਹਿਲੇ ਦਿਨ ਤੋਂ ਬਾਪੂ ਵਰਗਿਆਂ ਤੋਂ ਬਾਅਦ।
ਹਾਂ।
ਦੂਜੀ ਗੱਲ ਆਏ ਆ ਵੀ ਜਗਦੇਵ ਤਾਂ ਨਾ ਤਾਂ ਭੋਗ ਵਾਲਾ ਨਾ ਵਿਆਹ ਵਾਲਾ, ਇਹ ਨਾ ਇਹ ਬਠਿੰਡੇ ਜਾਣ ਵਾਲਾ, ਇਹਨੂੰ ਤਾਂ ਹੀ ਨਹੀਂ ਪਤਾ ਵੀ ਬੱਸ ਕਿਹੜੇ ਟਾਈਮ ਆਉਂਦੀ ਆ ਤੇ ਕਿਹੜੀ ਕਿੱਥੇ ਤਾਰਦੀ ਆ।
ਵੇ ਉਹ ਤਾਂ ਕੱਲਾ ਖੇਤ ਵਾਲਾ ਹੈ, ਉਹਨੂੰ ਕੀ ਲੱਖਣਾ ਹੈ?
ਖੇਤ ਵਾਲਾ। ਹੁਣ ਮੈਂ ਹਿਸਾਬ ਕਿਤਾਬ ਕਰਦਾ, ਚਲੋ ਹਿਸਾਬ ਕਿਤਾਬ 'ਚ 5-10 ਹਜ਼ਾਰ ਰੁਪਈਆ ਊਂ ਹੀ ਤੇਲ ਤੱਪਿਆਂ 'ਚ ਬੰਦਾ ਲਾਉਂਦਾ ਨਹੀਂ, ਭੁੱਲ ਭੱਲ ਜਾਂਦਾ ਹੁੰਦਾ।
ਹਾਂ, ਲੱਗ ਜਾਂਦਾ ਪੁੱਤ।
ਤੇ ਮੈਨੂੰ ਉਹਨਾਂ ਦੀ ਬਹੂ ਕਹਿੰਦੀ ਹੈ ਕਿ ਐਂ ਕਰਕੇ ਵੀ ਜਿਹੜਾ ਹਿਸਾਬ ਆ ਤੁਹਾਡਾ ਹਿਸਾਬ ਨਹੀਂ ਰਲਦਾ, ਤੇ ਕਹਿੰਦੀ ਹੈ ਕਿ ਤੁਸੀਂ ਸਾਨੂੰ ਖਾਈ ਜਾਂਦੇ ਹੋ ਕਿ ਸਾਂਝੇ ਖਾਤੇ 'ਚੋਂ। ਹਾਂ,
ਅੱਛਾ, ਉਹਨੂੰ ਬਣਾਤੀ ਪ੍ਰਧਾਨ ਇਹਨਾਂ ਨੇ।
ਉਹਨੂੰ ਬਣਾਤੀ ਤਾਂ ਕਾਪੀ ਚੱਕ ਕੇ ਬਹਿ ਗਈ, ਆੜ੍ਹਤੀਏ ਨੂੰ ਫੋਨ ਲਾਤਾ।
ਲੈ ਦੇਖ ਲੈ।
ਤੇ ਅਸੀਂ ਤਾਂ ਫਿਰ ਆਪਦੇ ਬੇਸ਼ਰਮੀ ਮਾਰੇ ਮੈਂ ਤੇ ਮਾਤਾ ਤਾਂ ਉਧਰੋਂ ਆ ਹੀ ਗਏ।
ਉਹੀ ਕਹਿੰਦੇ ਆ ਨਾ, ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਆਉਣ ਸਾਰ ਉਹਨੇ ਤਾਂ ਕੇਰਾਂ ਆਖਿਆ ਵੀ ਇਹਨਾਂ ਨੂੰ ਤਾਂ ਉਹੀ ਖਾ ਖੂ ਕੇ ਖਾਣੀ, ਮੈਂ ਕਬੀਲਦਾਰੀ ਚੱਕਾਂ।
ਵੀ ਮੇਰੇ ਹੱਥ ਹੋਵੇ ਮੈਂ ਮੇਰੇ ਪੇਕਿਆਂ ਨੂੰ ਖਵਾਵਾਂ। ਤੈਨੂੰ ਕਿਵੇਂ ਲੱਗਦੀਆਂ ਅੱਜ ਕੱਲ੍ਹ ਦੀਆਂ ਇਹੋ ਜਿਹੀਆਂ ਹੀ ਐ।
ਬਸ ਹਾਂ ਹੀ ਆ, ਸਾਡੀ ਤਾਂ ਬੇਇੱਜ਼ਤੀ ਹੋ ਗਈ ਬਾਹਲੀ।
ਹਾਂ।
ਕਹਿੰਦੀ ਹੈ ਕਿ ਹਿਸਾਬ ਕਿਤਾਬ ਹਜੇ ਤਾਂ ਮੈਂ ਕਹਿੰਦੀ ਉੱਥੇ ਜਾ ਕੇ ਕਰਕੇ ਆਉਂਗੀ। ਨਾਲ ਜਗਦੇਵ ਵੀ ਉਹਦੇ ਮਗਰ ਬੋਲੇ, ਜਗਦੇਵ ਵੀ ਨਹੀਂ ਬੋਲਿਆ ਜੀ ਅੱਜ ਤੱਕ।
ਨਾ ਬਾਹਲੀ ਸੋਹਣੀ ਲੱਗੇਗੀ ਕਿ ਆੜਤੀਆਂ ਦੇ ਤੂੰ ਜਾਂਦੀ, ਅਗਲਾ ਕਹਿੰਦਾ ਬੰਦੇ ਇਹਨਾਂ ਦੇ ਮਰ ਗਏ ਜਿਹੜੀਆਂ ਤੀਵੀਆਂ ਫਿਰਦੀਆਂ ਬਾਜ਼ਾਰਾਂ 'ਚ।
ਪਤਾ ਨਹੀਂ ਕੀ ਉਹਨੂੰ ਹੋਇਆ ਕੀ ਨਹੀਂ। ਪਹਿਲਾਂ ਤਾਂ ਮੈਂ ਇਹਨੂੰ ਹਿਸਾਬ ਗਿਣਾਇਆ, ਮੈਂ ਕਿਹਾ ਵੀ ਐਂ ਕਰਕੇ ਆਹ ਹਿਸਾਬ ਆ ਇੰਨਾ ਗਾ। ਹੁਣ ਤੈਨੂੰ ਵੀ ਪਤਾ ਨਾ ਤਾਂ ਫਸਲ ਸਾਰੇ ਕਿੱਲਿਆਂ 'ਚੋਂ ਇੱਕੋ ਜਿਹੀ ਹੋਊਗੀ।
ਵੇ ਪੁੱਤ, ਫਸਲਾਂ ਕਿਹੜੀਆਂ ਆ, ਮੀਂਹ ਮੂੰਹ ਆ ਜਾਂਦੇ, ਇਹ ਮਾਰ ਦਿੰਦੇ ਆ ਫਸਲਾਂ। ਫਸਲਾਂ ਕਿਹੜੀਆਂ ਪੂਰੀਆਂ ਪੱਲੇ ਆਉਂਦੀਆਂ ਐ।
ਹੁਣ ਬਿੱਲ ਵੀ ਹੁਣ ਜਦੋਂ ਆਪਣਾ ਸਾਂਝਾ ਹੈ ਮੀਟਰ, ਅੱਗੇ ਸਾਡਾ ਕਿ ਦੂਜਾ ਲੱਗਿਆ ਕਿ ਛੋਟਾ ਮੀਟਰ, ਅੱਗੇ ਇਸ ਤਾਂ ਇੰਨੀਆਂ ਯੂਨਿਟਾਂ, ਅੱਗੇ ਉਹ ਤੁਸੀਂ ਸਾਨੂੰ 15,000 ਵੱਧ ਪਵਾਈ ਜਾਂਦੇ ਹੋ ਫਲਾਨਾ ਧਮਕਾ।
ਕਿ ਮੈਂ ਕਾਹਦਾ 15,000 ਕਾ ਵੱਧ ਪਾਤਾ, ਜਿੰਨੀ ਬਿਜਲੀ ਮੱਚੂਗੀ ਬਿੱਲ ਤਾਂ ਓਨਾ ਹੀ ਆਊਗਾ।
ਪਤਾ ਹੀ ਨਹੀਂ ਇਹ ਗੱਲਾਂ ਕਿੱਥੋਂ ਸਿੱਖੀ ਆ ਉਹ।
ਹੈਂ।
ਆ ਕਿ ਤੁਹਾਡੇ ਤਾਂ ਏਸੀ ਚਲਾਉਣੇ ਤੁਸੀਂ ਤਾਂ, ਤੁਹਾਡੇ ਤਾਂ ਏਸੀ ਲੱਗੇ, ਸਾਡੇ ਕਿਹੜਾ ਏਸੀ ਲੱਗੇ ਹੈਗੇ।
ਏਸੀ ਤੱਕ ਕੀ ਮਤਲਬ ਕਹਿ ਫਿਰ ਏਸੀ ਲੱਗੇ, ਇਹ ਬਸ ਸਾਰੇ ਉਹਨਾਂ ਨੇ ਸਿਖਾਤਾ ਉਹਨੂੰ ਤੇ ਉਹ ਚੰਟ ਹੈ।
ਬਾਕੀ ਭੈਣੇ ਤੈਨੂੰ ਵੀ ਪਤਾ ਤੇਰੇ ਹੱਥੀਂ ਸਾਰਾ ਕੁਝ ਹੋਇਆ ਇਹਦੇ ਵਿਆਹ ਦਾ। ਉਦੋਂ ਤਾਂ ਇਹਦੀ ਮਾਂ ਨੇ ਆਪਦੇ ਕਹਿਣੇ ਤੇ ਦੇਖ ਲਾ ਹੋ ਹੋ ਕੇ ਚੀਜ਼ਾਂ ਚੱਕੀਆਂ, ਆਪਾਂ ਤਾਂ ਚੁੱਪ ਕਰਕੇ ਬੈਠੀਆਂ ਰਹੀਆਂ। ਤੇ ਹੁਣ ਕਰਜ਼ਾ ਤਾਂ ਫਿਰ ਚੜਨਾ ਹੀ ਸੀ ਜਦੋਂ ਸਿਉਣਾ ਵੀ ਮੇਰੀ ਨੂੰਹ ਨਾਲੋਂ ਵੱਧ ਪਾਇਆ।
ਨਹੀਂ ਕਹਿ ਫਿਰ ਗੱਲ ਸੁਣ ਕੇ ਫਿਰ ਤੂੰ ਕੱਲੀ ਲਾ ਦੇ ਕਰਜ਼ਾ ਕਹਿ, ਉਹ ਤਾਂ ਫਿਰ ਸਾਂਝਾ ਹੀ ਲਹੂਗਾ ਕਹਿ। ਹੈਂ, ਪੈਸੇ ਤਾਂ ਵੱਧ ਲੱਗਣਗੇ ਹੀ ਕਹਿ।
ਮਾਸੀ ਤਾਂ ਬੋਲੀ ਨਹੀਂ, ਮਾਸੀ ਤਾਂ ਬੋਲੀ ਨਹੀਂ। ਉਹਨੇ ਜਗਦੇਵ ਨੂੰ ਭਰਮਾਤਾ, ਜਗਦੇਵ ਚੱਕ ਚੱਕ ਚਾਰੇ ਪੈਂਦਾ ਸੀ ਮੈਨੂੰ। ਮੈਂ ਕਿਹਾ ਕੋਈ ਨਹੀਂ, ਅਸੀਂ ਚੁੱਪ ਕਰਕੇ ਆ ਗਏ।
ਓਹੋ,
ਮੈਂ ਕਿਹਾ ਵੀ ਸੱਦ ਕੇ ਭੂਆ ਨੂੰ ਗੱਲ ਕਰਾਂਗੇ, ਧੂਤ ਕੜਾ ਪਾਉਂਦੇ ਸੋਹਣੇ ਨਹੀਂ ਲੱਗਦੇ।
ਉਹ ਚੰਟ ਹੈ, ਮੈਂ ਤੈਨੂੰ ਦੱਸਦੀ ਹਾਂ, ਉਹਨੇ ਮਗਰ ਲਾ ਲਿਆ। ਇਹਨੂੰ ਕੀ ਲੱਖਣ ਸੀ, ਉਹਦੇ ਨਾਲ ਕਿਹਾ ਜਗਦੇਵ ਨੇ ਪਹਿਲੇ ਦਿਨੋਂ ਹੀ ਤੂੰ ਕਰਦਾ ਹੈ।
ਤੂੰ ਸਾਡੀ ਗੱਲ ਕਰ ਉਹਨਾਂ ਨਾਲ ਕਿ ਨਹੀਂ,
ਹਾਂ, ਤੂੰ ਭੈਣੇ ਜਾ ਕੇ ਉਹਨਾਂ ਨਾਲ ਗੱਲਬਾਤ ਕਰ।
ਮੈਂ ਜਾ ਕੇ ਗੱਲ ਕਰਦੀ ਹਾਂ, ਕੋਈ ਗੱਲ ਨਹੀਂ, ਤੇ ਤੂੰ ਨਾਲ ਹੀ ਵਗ ਚੱਲ।
ਨਾਲ ਵਗ ਜਾਂਗੇ ਇਸ ਤਾਂ।
ਹਾਂ, ਨਾਲ ਹੀ ਚੱਲੋ ਤੁਸੀਂ, ਆਪਾਂ ਮੂੰਹ ਤੇ ਗੱਲ ਕਰਾਂਗੇ।
ਹਾਂ
ਹਾਂ।
ਕਿਉਂ ਆਏ ਐ, ਜੇ ਗੱਲ ਹੁਣ ਮੈਂ ਇਕੱਲੀ ਜਾਊਂਗੀ, ਅਗਲੇ ਉਹ ਤੁਹਾਡੇ 'ਚ ਕਸੂਰ ਕੱਢਣਗੇ।
ਫਿਰ ਇਹ ਗੱਲਾਂ ਦਾ ਤਾਂ ਤੁਹਾਨੂੰ ਪਤਾ, ਤੁਸੀਂ ਜਵਾਬ ਤਾਂ ਦਿਓਗੇ ਨਾਲ ਦੀ ਨਾਲ।
ਹਾਂ।
ਤੂੰ ਐਂ ਦੇਖੀ, ਸਾਡੀ ਤਾਂ ਚੱਲ ਜਿਹੜੀ ਬੇਇੱਜ਼ਤੀ ਹੋਣੀ ਸੀ ਹੋ ਗਈ, ਤੂੰ ਤੇਰਾ ਦੇਖੀ ਗੱਲ ਪੱਟਣ ਆਉਂਦੀ।
ਮੇਰਾ ਕਿਵੇਂ ਪੱਟੂਗੀ ਗਲ? ਝਾੜ ਕੇ ਬਿਠਾ ਦੂੰਗੀ ਮੈਂ ਤਾਂ, ਖਬਰਦਾਰ ਹੋ ਜਾ ਕਹਦੂੰਗੀ ਕੱਲ ਦੀ ਭੂਤਣੀ ਸਿਵਿਆਂ ਚ ਅੱਧ ਉਹ ਗੱਲ ਹੋ ਰਹੀ ਹੈ।
ਝੁੱਗਾ। ਹਾਂ, ਤੂੰ ਕਹਿੰਦੀ ਜ਼ਮੀਨ ਜਮੂਨ ਦਾ ਨਾ ਹਾਮੀ ਭਰੀ ਹਜੇ ਉਹਨਾਂ ਨੂੰ, ਉਹਨਾਂ ਦਾ ਕੰਮ ਖਰਾਬ ਹੋਊਗਾ ਕਿ ਨਹੀਂ ਬੇਬੇ?
ਹਾਂ, ਮੈਂ ਨਹੀਂ ਭਰਦੀ, ਨਾ ਨਾ ਮੈਂ ਨਹੀਂ ਭਰਦੀ। ਹਾਂ ਹਾਂ, ਮੈਂ ਤਾਂ ਕਹਿ ਦੂੰਗੀ ਭਾਈ ਜ਼ਮੀਨ ਫਿਰ ਮੈਂ ਤਾਂ ਇਹਨੂੰ ਦੇ ਦੂੰਗੀ, ਇਹਦੇ
ਨਾ ਨਾ, ਮੈਂ ਤਾਂ ਆਪ ਕਹਿਨੀ ਆ ਕੋਈ ਤੂੰ।
ਇਹ
ਹਾਂ।
ਨਾਲ ਬਾਜੂ, ਮੈਂ ਸਿੱਧੇ ਹੀ ਕਹਿ ਦੂੰ।
ਗੱਲ ਸੁਣ ਲੈ ਹੁਣ, ਛੱਕਾਂ ਤਾਂ ਅਸੀਂ ਭਰਾਂਗੇ, ਉਹ ਕੀ ਭਰ ਦੂ ਜਦੋਂ ਉਹ ਵਰਤੀ ਨਹੀਂ ਰਹੀ, ਉਹ ਕਿੱਥੋਂ ਆਜੂ ਤੇਰੇ?
ਹਾਂ,
ਆਉਂਦੀ ਨਹੀਂ, ਇਹਨਾਂ ਦੇ ਵੀ ਨਹੀਂ ਆਉਂਦੀ ਉਹ ਮਾਤਾ।
ਵੇ ਉਹਦੀ ਕਿਹੜੀ ਸ਼ੱਕ ਦੀ ਆਸ ਹੈ ਮੈਨੂੰ?
ਉਹਨੇ ਤਾਂ ਭੈਣੇ ਮਹੀਨਾ ਡੂਢ ਮਹੀਨਾ ਆਈ ਨੂੰ ਹੋਇਆ ਤੇ ਸਾਨੂੰ ਹੁਣ ਇਹ ਰੰਗ ਦਿਖਾਤਾ, ਤੇ ਤੇਰੇ ਕੋਲੇ ਕਦੋਂ ਉੱਪੜੀ ਉਹ?
ਮੈਨੂੰ ਤਾਂ ਇਹੋ ਜਿਹੀ ਦੀ ਆਸ ਹੀ ਹੈ ਨਹੀਂ, ਮੈਂ ਉਹਨਾਂ ਤੋਂ ਲੈਣਾ ਕੀ ਹੈ। ਚੱਲ ਆਜੋ, ਮੈਂ ਤਾਂ ਕਹਿੰਦੀ ਚੱਲੀਏ ਉਧਰ।
ਨਾਲੇ ਤੇਰੀ ਭੂਆ ਤੇ ਤਾਂ ਮੈਨੂੰ ਬਾਹਲਾ ਵਿਸ਼ਵਾਸ ਹੈ, ਕਿਉਂ ਇਹ ਆਪਣਾ ਹੀ ਕਰਦੀ ਹੈ ਪਹਿਲੇ ਦਿਨ ਤੋਂ, ਉਹਨਾਂ ਦਾ ਤਾਂ ਇਹ ਮਾਂ ਪੁੱਤਾਂ ਦਾ ਕਰਦੀ ਘੱਟ ਹੈ।
ਹੂੰ।
ਮਾਂ ਪੁੱਤ ਵਰਤ ਕੇ ਰਾਜੀ ਹੈਗੇ ਆ ਉਹ? ਉਹੋ ਜਿਹਾ ਪੁੱਤ ਆ, ਉਹੋ ਜਿਹੀ ਮਾਂ ਹੈ, ਕਦੇ ਜਾ ਕੇ ਨਹੀਂ ਖੜੀ ਮੇਰੇ ਦੁੱਖ ਦੇ ਸੁੱਖ ਦੇ, ਤੁਸੀਂ ਭੱਜੇ ਜਾਂਦੇ ਹੋ ਦੋਨੇ ਜਣੇ।
ਨਹੀਂ, ਮੈਂ ਤੈਨੂੰ ਦੱਸੀ ਤਾਂ ਉਹ ਵੀ ਉੱਤੇ ਵਾਲਾ ਹੀ ਹੈ ਨਹੀਂ ਉਹ। ਦਵਾਈ ਦਵਾਉਣ ਤਾਂ ਉਹਨੂੰ ਕਾਹਨੂੰ ਮੈਂ ਜਾਂਦਾ ਹੁੰਦਾ, ਤੂੰ ਦੇਖ ਲੈ, ਤੂੰ ਆਪ ਜਾਵੜੇ ਲੈ, ਸਾਈਕਲ ਆਉਂਦਾ ਇਕੱਲਾ ਉਹਨੂੰ।
ਸਾਈਕਲ ਆਉਂਦਾ ਕਿੱਥੋਂ? ਇਹੋ ਜਿਹੀ ਦਾ ਬਾਹ ਪਵਾਤਾ ਕਿਸੇ ਨੇ ਇਹੋ ਜਿਹੀ ਨਾਲ। ਇਹ ਵੀ ਲਾਲਚ ਵਾਲੀ ਆਈ ਹੈ ਇਹਦੇ ਮਗਰ, ਕਿੱਥੋਂ ਕਰਾਉਂਦੀ ਸੀ ਇਹਦੇ ਨਾਲ ਵਿਆਹ?
ਉਹਨੇ ਭੈਣੇ ਦੇਖ ਲਿਆ ਹੁਣ ਸਾਰਾ ਮਹੀਨੇ ਡੂਢ ਮਹੀਨੇ ਚ ਉਹਨੂੰ ਪਤਾ ਲੱਗ ਗਿਆ ਵੀ ਨਾ ਮਾਂ ਹੁਸ਼ਿਆਰ ਨਾ ਪੁੱਤ ਹੁਸ਼ਿਆਰ ਹੈ, ਵੀ ਕੇਰਾ ਮੈਂ ਲੁੱਟ ਪੁੱਟ ਲਾਂ।
ਹਾਂ, ਵੀ ਸਾਰੀ ਕਮਾਈ ਮੈਂ ਆਪਦੇ ਮੁੱਠੀ 'ਚ ਰੱਖੂੰਗੀ, ਤੇ ਇਹ ਵੀ ਪਤਾ ਨਹੀਂ ਵੀ ਇਹ ਰਹੂ ਕਿ ਨਾ ਰਹੂ।
ਹਾਂ, ਕੋਈ ਪਤਾ ਨਹੀਂ, ਮੈਂ ਕਹਿ ਤਾ ਸੀ।
ਹਾਂ ਹਾਂ, ਚੱਲ ਆ
ਤੂੰ ਦੇਖ ਤਾਂ ਸਹੀ ਆ ਕੇ ਤੈਨੂੰ ਝੱਟ ਦਿਖਾ ਕੇ ਲਿਆਉਣਾ
ਹਾਂ, ਆ ਜਾ ਚੱਲ ਗਏ।
ਜਾ, ਦੇਖ ਲੈ
ਹੈਂ। ਮੈਂ ਤੈਨੂੰ ਵਾਰੀ ਵਾਰੀ ਕਹਿਣਾ ਜ਼ਮੀਨ ਦਾ ਨਾ ਹਾਮੀ ਭਰੀ ਹਜੇ ਤੂੰ।
ਪੁੱਤ, ਇਹ ਤੂੰ ਫਿਕਰ ਨਾ ਕਰ, ਮੈਂ ਨਹੀਂ ਹਾਮੀ ਉਮੀ ਭਰਦੀ, ਜੇ ਮੈਂ ਹਾਮੀ ਭਰੂੰਗੀ ਤੇਰੇ ਵੀ ਨਹੀਂ ਭਰੂੰਗੀ, ਉਹਨਾਂ ਨੂੰ ਦੇਊਂਗੀ ਜ਼ਮੀਨ।
ਹਾਂ, ਵਿਆਹ ਕਰਾ ਲਿਆ, ਸੋਨਾ ਕਰਾ ਲਿਆ ਤੇ ਕਹਿੰਦੇ ਆ ਕਿ ਉਹ ਆ ਕਿ ਪੈਸੇ ਮੇਰੇ ਸਾਰੇ, ਮੈਂ ਕਿਹਾ ਸੋਨਾ ਵੀ ਮਹਿੰਗਾ ਹੀ ਆ।
ਆ ਜਾਓ। ਹਾਂ, ਅੱਗ ਲੱਗੀ ਜਾਂਦੀ ਹੈ ਸਿਉਨੇ ਨੂੰ ਕਹਿ।
ਚੱਲ ਭੂਆ ਨੂੰ ਤਾਂ ਲਾਇਆ ਮਗਰ, ਇਹ ਇਕੱਲੀ ਨਹੀਂ ਦਵਾਲ ਉੱਥੇ, ਆਪਾਂ ਚੁੱਪ ਕਰੇ ਰਹਾਂਗੇ ਬਸ ਹੁਣ।
ਊਂ ਤਾਂ ਨਾ ਬਹਾਨੇ ਨਾਲ ਚੱਲ ਤੈਨੂੰ ਵਰਤਾਂ ਦਾ ਕਰਕੇ ਲਿਆਂਦਾ, ਨਾਲੇ ਵਰਤ ਰੱਖ ਲਿਆ ਤੂੰ, ਨਾਲੇ ਭਈਏ ਨੇ ਰੱਖ ਲਿਆ। ਆਪਣੇ ਤਾਂ ਘਰੇ ਬਾਹਲਾ ਵੱਡਾ ਉਲਝਾ ਪੈ ਰਿਹਾ ਹੈਗਾ।
ਕਾਹਦਾ ਉਲਝਾ ਪੈ ਗਿਆ ਹੁਣ?
ਆਹੀ ਹਿਸਾਬ ਕਿਤਾਬ ਦਾ। ਹੁਣ ਪਹਿਲਾਂ ਤਾਂ ਦੇਖ ਜੀਤੋ ਗੱਲਾਂ ਹੋਰ ਸੀਗੀਆਂ ਹੈ, ਮੈਂ ਨਹੀਂ ਸੀ ਬੋਲਦੀ ਭਾਈ, ਜਗਦੇਵ ਨਹੀਂ ਸੀ ਬੋਲਦਾ।
ਹੂੰ।
ਸਾਨੂੰ ਤਾਂ ਜਿਵੇਂ ਮਾਂ ਪੁੱਤਾਂ ਨੂੰ ਚਾਹ ਗੁੜ ਲਿਆਉਂਦੇ ਸੀ, ਕੋਈ ਲੀੜਾ ਕੱਪੜਾ ਜਿਹੋ ਜਿਹਾ ਲਿਆ ਕੇ ਦੇ ਦਿੰਦੇ ਸੀ, ਉਹੋ ਜਿਹਾ ਅਸੀਂ ਵਰਤੀ ਜਾਂਦੇ ਸੀਗੇ।
ਹੂੰ।
ਹੁਣ ਭਾਈ ਤੈਨੂੰ ਪਤਾ ਹਰਮਨ ਪੜ੍ਹੀ ਲਿਖੀ ਐ, ਇਹਨੇ ਸਾਡੀਆਂ ਤਾਂ ਅੱਖਾਂ ਖੋਲੀਆਂ ਨੇ ਵੀ ਭਾਈ ਸੋਨੂੰ ਤਾਂ ਲੁੱਟ ਕੇ ਖਾਈ ਜਾਂਦੇ ਆ ਉਧਰਲੇ।
ਲੈ ਆਖੇ ਲੁੱਟ ਕੇ ਖਾਈ ਜਾਂਦੇ ਆ। ਮੈਂ ਤਾਂ ਉਹਦੇ ਦੀ ਵੀ ਕਰਲਾਉਂਦੀ ਸੀ ਵੀ ਭਾਈ ਇੱਕ ਪਾਸਾ ਕੀਤਾ ਚੰਗਾ ਹੈ, ਆਪਦਾ ਇਹ ਨਾ ਇੱਕ ਨਾ ਇੱਕ ਦਿਨ ਤਾਂ ਹੋਣਾ ਹੀ ਸੀਗਾ। ਹੈਂ, ਤੂੰ ਉਹਦੇ ਦੇ ਕਰ ਲੈਂਦੀ ਵੀ ਇੱਕ ਪਾਸਾ।
ਮੈਂ ਤਾਂ ਇੱਕ ਪਾਸਾ ਕਰ ਲੈਂਦੀ, ਮੈਨੂੰ ਆਏ ਸੀਗਾ ਵੀ ਉਹੀ ਗੱਲ ਝੇਪ ਵਾਲੀ ਗੱਲ ਵੀ ਜਿਉਂ ਤੇਰਾ ਬਾਈ ਮੁੱਕਿਆ ਸੀ ਭਾਈ ਤਿੰਨ ਕਰਨ 13 ਕਰਨ, ਚੱਲ ਜਵਾਕ ਪੜਿਆ ਲਿਖਿਆ। ਮੈਂ ਤਾਂ ਇਹਨਾਂ ਤੇ ਐਂ ਗੱਲ ਸਿੱਟ ਛੱਡੀ ਸੀਗੀ।
ਭੂਆ ਜੀ, ਹੁਣ ਉਹਨਾਂ ਨੇ ਤਾਂ ਇਹਨਾਂ ਨੂੰ ਜੰਮੀ ਸਿੱਧੇ ਸਮਝ ਲਿਆ ਵੀ ਇਹਨਾਂ ਨੂੰ ਤਾਂ ਕੁਝ ਆਉਂਦਾ ਨਹੀਂ ਹੈਗਾ, ਜਿਵੇਂ ਮਰਜ਼ੀ ਇਹਨਾਂ ਨੂੰ ਬੇਵਕੂਫ ਬਣਾਈ ਚੱਲੋ।
ਪਰ ਮੈਂ ਜਦੋਂ ਹਿਸਾਬ ਕਿਤਾਬ ਦੇਖਿਆ, ਉਹਦੇ 'ਚ ਤਾਂ ਬਾਹਲਾ ਹੀ ਫਰਕ ਸੀ। ਫਿਰ ਇਹਨਾਂ ਨੂੰ ਪਤਾ ਦੱਸਿਆ ਮੈਂ ਵੀ ਆਹ ਕੁਛ ਕਰਦੇ ਪਏ ਨੇ ਇਹ।
ਮੈਂ ਤਾਂ ਹਰਮਨ ਕਿੱਦੇ ਦੀ ਕਹਿੰਦੀ ਸੀ ਤੇਰੀ ਮੰਮੀ ਨੂੰ ਵੀ ਭਾਈ ਆਪਦਾ ਦੇਖ ਲਓ, ਐ ਮਗਰੋਂ ਇਹ ਗੱਲਾਂ 'ਚ ਰੌਲਾ ਪੈ ਜਾਂਦਾ।
ਰੌਲਾ ਤਾਂ ਪੈ ਗਿਆ ਭੂਆ, ਹੁਣ ਕਸਰ ਕੀ ਰਹਿ ਗਈ? ਸ਼ਰਮ ਨਹੀਂ ਆਈ ਉਹਨਾਂ ਨੂੰ ਆਹ ਕੁਛ ਕਰਦਿਆਂ ਨੂੰ? ਇੰਨੇ ਸਾਲ ਹੋ ਗਏ, ਲੈ ਊਈਂ ਬੁੱਧੂ ਬਣਾਈ ਜਾਂਦੇ ਨੇ ਇਹਨਾਂ ਨੂੰ।
ਲੈ ਵੇਖ ਲਾ, ਆਹ ਲੱਛਣ ਕਰਦੇ ਆ। ਮੈਂ ਤਾਂ ਉਦੋਂ ਦੀ ਸਿਆਣੀ ਸਮਝਦੀ ਸੀ ਇਹਨੂੰ ਵੀ ਚੱਲ ਭਾਈ ਆ ਕਿ ਮੂਹਰੇ ਲੱਗਣ ਵਾਲਾ ਕੋਈ ਹੈ ਨਹੀਂ, ਇਹ ਮਾਂ ਪੁੱਤ ਤੁਰੇ ਫਿਰਦੇ ਆ। ਐਂ ਤਾਂ ਨਹੀਂ ਕਰੀਦਾ ਹੁੰਦਾ ਫਿਰ ਨਾਲ ਖਾ ਕੇ।
ਭਾਬੀ ਮੇਰੀ ਗੱਲ ਸੁਣ, ਉਹ ਤਾਂ ਨਾ ਥੋੜ੍ਹੀ ਜਿਹੀ ਹੁਸ਼ਿਆਰੀ ਵਰਤਦੀ ਹੈਗੀ ਆ। ਮੈਂ ਤਾਂ ਪਹਿਲੇ ਦਿਨੋਂ ਹੀ ਇਹ ਗੱਲਾਂ 'ਚੋਂ ਖਿਲਾਫ ਹਾਂ ਵੀ ਜਦੋਂ ਹੁਣ ਉਹੀ ਗੱਲ ਇੱਕੋ ਜਿਹੇ ਸਮਝਣ, ਜੇ ਬਾਈ ਹੈ ਨੀਗਾ, ਐ ਥੋੜ੍ਹੀ ਵੀ ਹੁਣ ਤੁਹਾਨੂੰ ਲੁੱਟ ਕੇ ਖਾ ਜਾਣਗੇ।
ਲੁੱਟ ਕੇ ਹੀ ਖਾ ਲਿਆ, ਸਾਨੂੰ ਤਾਂ ਪਤਾ ਹੀ ਹੋਣ ਲੱਗਿਆ, ਕੀ ਪਤਾ ਕਿੱਦੇ ਕਿੱਦੇ ਸਾਨੂੰ ਉਹੀ ਗੱਲ ਕੁੰਡੀ ਲਾਈ ਜਾਂਦੇ ਆ। ਸਾਨੂੰ ਤਾਂ ਆ ਕੇ ਮੁੰਡਾ ਕਾਪੀ ਫੜ ਕੇ ਦੱਸ ਦਿੰਦਾ ਇੰਨੇ ਸਿਰ ਟੁੱਟ ਗਏ। ਹੁਣ ਫਸਲ ਵੀ ਆਉਂਦੀ ਆ ਭਾਈ, ਕੋਈ ਜਮੀ ਤਾਂ ਨਹੀਂ ਹੁਣ ਵੀ ਆੜਤਿਆਂ ਦੇ ਉਧਾਰ ਹੀ ਲਿਆ ਲਿਆ ਖਾਈ ਜਾਂਦੇ ਆ ਆਪਾਂ।
ਤੇ ਆਹੋ ਚੱਕ ਕੇ ਉਹੀ ਗੱਲ ਕਰਜ਼ਾ ਉਹ ਚੱਕੀ ਜਾਂਦੇ ਆ, ਸਿਰ ਤੁਹਾਡੇ ਪਾਤਾ ਹੁਣ।
ਹਾਂ,
ਅੱਜ ਕੱਲ੍ਹ ਜੇ ਕੋਈ ਭਾਈ ਨਹੀਂ, ਕੋਈ ਭਰਜਾਈ ਨਹੀਂ, ਕੋਈ ਕੁਛ ਨਹੀਂ ਲੱਗਦਾ ਹੈਗਾ, ਸਿਰਫ ਮਤਲਬ ਦੇ ਰਿਸ਼ਤੇ ਰਹਿ ਗਏ ਹੁਣ ਤਾਂ, ਪੈਸੇ ਤੱਕ ਹੀ ਮਤਲਬ ਹੈ ਜੀ ਸਾਰਿਆਂ ਨੂੰ।
ਹੂੰ।
ਆਹ ਜਵਾਕ ਦੇਖ ਲਾ, ਸਾਰਾ ਦਿਨ ਖੱਪਦਾ ਰਹਿੰਦਾ ਖੇਤ 'ਚ ਇਹ, ਤੇ ਉਹ ਜਾ ਕੇ ਨਹੀਂ ਖੜਦਾਗਾ।
ਆਹੀ ਗੱਲ ਹੈ ਭੂਆ ਜੀ। ਸਾਰਾ ਦਿਨ ਖੇਤ ਕੰਮ ਮੈਂ ਕਰਦਾ ਭੂਆ ਜੀ, ਠੀਕ ਹੈ। ਪੜ੍ਹਨ ਵੇਲੇ ਤਾਂ ਮੂਹਰੇ, ਠੀਕ ਹੈ, ਕਿਤੇ ਵੀ ਜਾਣਾ ਤਾਂ ਮੂਹਰੇ। ਮੈਂ ਤਾਂ ਕਹਿੰਦਾ ਚੱਲ ਛੋਟਾ ਗਾ, ਤਾਂ ਕਰਕੇ ਸਾਰਾ ਹਿਸਾਬ ਕਿਤਾਬ ਫੜਾਇਆ ਸੀ, ਉਹਨੇ ਆਹ ਸਿੱਟਾ ਦਿੱਤਾ ਮੈਨੂੰ।
ਭਾਈ ਤੁਸੀਂ ਤਾਂ ਬਥੇਰੀ ਸਿਆਣਪ ਵਰਤੀ, ਹੁਣ ਜਦੋਂ ਉਹਨਾਂ ਨੇ ਨਹੀਂ ਸਿਆਣਪ ਵਰਤੀ ਹੈਂ, ਉਹੀ ਗੱਲ ਫਰਕ ਪਵਾ ਲਏ, ਨਾਲੇ ਨੋਹਾਂ ਨਾਲ ਵੀ ਕਦੇ ਮਾਸ ਅੱਡ ਹੋਏ ਆ, ਆਪਦਿਆਂ ਦੀਆਂ ਜੜ੍ਹਾਂ 'ਚ ਦਾਤੀਆਂ ਫੇਰੀ ਜਾਂਦੇ ਆ।
ਉਹੀ ਤਾਂ ਗੱਲ ਹੈਗੀ। ਨਾਲੇ ਤੇਰੇ ਸਾਹਮਣੇ ਦੇਖ, ਮੇਰਾ ਭਰਾ ਕਹਿ ਕੇ ਗਿਆ ਸੀ ਭਾਈ ਜਿਵੇਂ ਮਰਜ਼ੀ ਕਰਨ ਵੀ ਸੋਨੂੰ ਮਾਂ ਪੁੱਤਾਂ ਨੂੰ ਟੋਕਾ ਇੱਥੇ ਹੀ ਖਾਣਾ ਪਊਗਾ।
ਹਾਂ।
ਅਸੀਂ ਤਾਂ ਉਹ ਗੱਲ ਲੜ ਬੰਨ ਲਈ ਸੀ ਹੈਂ। ਅਸੀਂ ਤਾਂ ਉਹੀ ਗੱਲ ਭਾਈ, ਇੱਕ ਸਿਆਣੇ ਬੰਦੇ ਨੇ ਮਾੜੀ ਜਿਹੀ ਗੱਲ ਸਮਝਾ ਦਿੱਤੀ ਤੇ ਕੰਨ 'ਚ ਪਾਓ, ਉਹ ਗੱਲ ਤੇ ਰਹਿ ਗਏ ਹੈਂ। ਹੁਣ ਤੇਰੇ ਵਿਆਹ ਵੇਲੇ ਦੇਖ ਲਾ, ਤੇਰੇ ਵਿਆਹ ਵੇਲੇ ਕਿੰਨਾ ਕਰਜ਼ਾ ਕਿਹਾ ਇਹਨਾਂ ਨੇ, ਇੰਨੇ ਲੱਗ ਗਏ, ਇੰਨੇ ਲੱਗ ਗਏ। ਹੁਣ ਮੈਨੂੰ ਕਮਲੀ ਨੂੰ ਕੀ ਪਤਾ ਸੀ ਵੀ ਇਹਦੇ ਪੈਸੇ ਤਾਂ ਗੁੰਦਗੋਸੇ ਕਰੀ ਜਾਂਦੇ ਆ ਇਹ, ਕੀ ਪਤਾ ਕਿੰਨੇ ਕੁ ਲੁਕੋ ਗਏ ਉਦੋਂ ਵੀ।
ਓਹੋ ਭਾਬੀ, ਤੂੰ ਤਾਂ ਭੋਲੀ ਐ, ਇਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਐ, ਤੂੰ ਸਮਝਦੀ ਨੀ ਗੀ। ਚੱਲ ਆ ਵਧੀਆ ਹੋ ਗਿਆ ਆ, ਹੁਣ ਪੜ੍ਹੀ ਲਿਖੀ ਬਹੂ ਆ ਗਈ, ਆਪੇ ਆਪਦਾ ਹਿਸਾਬ ਕਿਤਾਬ ਦੇਖ ਲਿਆ ਕਰੂਗੀ।
ਸਹੀ ਗੱਲ ਹੈ। ਮੈਂ ਤਾਂ
ਹਿਸਾਬ ਕਿਤਾਬ ਵੀ ਕਿੰਨਾ ਟਾਈਮ ਦੇਖਾਂਗੇ ਭੂਆ, ਹੁਣ ਤੁਸੀਂ ਆਏ ਹੋਗੇ, ਮੈਂ ਤਾਂ ਐਂ ਕਹਿਣੀ ਆਂਗੀ ਬੈਠ ਕੇ ਗੱਲਬਾਤ ਕਰਕੇ ਨਾ ਇਹਨਾਂ ਨਾਲ ਨਿਬੇੜਾ ਜਿਹਾ ਕਰ ਲਓ।
ਹਾਂ ਭੂਆ ਜੀ, ਨਿਬੇੜਾ ਕਰ ਹੀ ਜਾਓ ਤੁਸੀਂ।
ਐਂ ਕਰ, ਤੂੰ ਕਹਿ ਕੇ ਨਾ ਭਾਈ ਖਾਤਾ ਅੱਡ ਲਵਾ ਦੇ ਬਾਣੀਆਂ ਦੇ ਸਾਡਾ, ਇਹ ਮੁੰਡਾ ਜਾਵੇ ਬਹੂ ਜਾਵੇ ਦੋਨੇ ਜਾਣ, ਜਿੰਨੇ ਵਿੱਚ ਵਰਤਨੇ ਆ ਇਹਨਾਂ ਨੇ ਲੈ ਆਉਣ, ਜਿਹੜੇ ਹੋਰ ਸਿਰ ਪੈਂਦੇ ਆ ਉਹ ਤਾਂ ਨਾ ਪੈਣਗੇ ਸਾਡੇ। ਹੁਣ ਜਿਹੜਾ ਕਰਜ਼ਾ ਸਿਰ ਟੁੱਟਣਾ ਸੀ ਤਾਂ ਟੁੱਟ ਗਿਆ
ਆਹੋ ਭਾਈ, ਇਹ ਵੀ ਗੱਲ ਸਿਆਣੀ ਆ।
ਹੈਂ।
ਹਾਂ ਕਰ ਲੋ ਫਿਰ, ਨਾਲੇ ਕੱਲ ਨੂੰ ਐਵੇਂ ਡਾਂਗਾ ਸੋਟੀਆਂ ਚੱਕੋਗੇ, ਐਦੋਂ ਚੰਗਾ ਬਹਿ ਕੇ ਸੁਲਾਹ ਕਰ ਲੋ।
ਸਹੀ ਗੱਲ ਹੈ। ਨਾਲੇ ਲੋਕ ਕਹਿਣਗੇ ਖਾਨੀ ਮਾਂ ਪੁੱਤਾਂ ਨੂੰ ਰੋਟੀ ਦਿੱਤੀ ਇਹਨਾਂ ਨੇ, ਹੁਣ ਇਹ ਜਾਣ ਕੇ ਟੀਟਣੇ ਮਾਰਦੇ ਆ। ਤੈਨੂੰ ਪਤਾ ਪੁੱਠੀ ਪਾਉਂਦੇ ਅੱਜ ਕੱਲ੍ਹ, ਗਰੀਬ ਦਾ ਕੌਣ ਹੈਗਾ।
ਕਿਸੇ ਦੀ ਸੁਣਨ ਦੀ ਲੋੜ ਨਹੀਂ, ਲੋਕੀ ਤਾਂ ਕੁੱਤੇ ਨੇ, ਭੌਂਕ ਕੇ ਹਟ ਜਾਣਗੇ, ਆਪਦਾ ਲੋਟ ਦੇਖਿਆ ਕਰੋ।
ਉਹੀ ਤਾਂ ਗੱਲ ਹੈ।
ਹੁਣ ਉਹਨਾਂ ਨੇ ਵੀ ਤਾਂ ਆਪਦਾ ਹੀ ਲੋਟ ਦੇਖਿਆ।
ਆਹੀ ਤਾਂ ਗੱਲ ਆ ਭੂਆ ਜੀ।
ਬਸ ਭਾਬੀ, ਤੂੰ ਆਪਦੇ ਜਵਾਕਾਂ ਦਾ ਦੇਖਿਆ ਕਰ, ਇਹਨਾਂ ਦੀ ਸੁਣਿਆ ਕਰ, ਬਾਹਲਾ ਲੋਕਾਂ ਦੇ ਮਗਰ ਨਾ ਲੱਗਿਆ ਕਰ।
ਬਾਕੀ
ਬਸ ਫਿਰ ਭਾਈ ਉਹਨਾਂ ਨੂੰ ਕਹਿ ਕੇ ਸਾਡਾ ਤਾਂ ਨਿਬੇੜਾ ਕਰਾ ਦੇ, ਜਿਹੜੇ ਹੋਰ ਕਹਿੰਦੇ ਆ ਉਵੇਂ ਕਰ ਦਿਓ ਬਸ। ਟੁੱਟ ਗਏ ਸਿਰ ਪੈ ਗਏ ਜਿਹੜੇ ਪੈ ਗਏ, ਇਹ ਤੋਂ ਬਾਅਦ ਅਸੀਂ ਤਾਂ ਆਪਦਾ ਖਰਚਾ ਆਪਦੇ ਹਿਸਾਬ ਨਾਲ ਚਲਾਵਾਂਗੇ। ਜਦੋਂ ਮੇਰੇ ਪੁੱਤ ਨੇ ਤਾਂ ਉਹੀ ਗੱਲ ਕਾਸੇ ਦਾ ਬੈਲ ਨਹੀਂ, ਇਹਨੂੰ ਤਾਂ ਕਮਾਈ ਕਰਨੀ ਹੈ ਇਹਨੇ ਤਾਂ।
ਚੱਲ ਬਸ ਐਂ ਹੀ ਕਰਾਂਗੇ, ਹੁਣ ਨਵੇੜਾ ਕਰਾ ਕੇ ਹੀ ਜਾਊਂ ਮੈਂ।
ਆਹੀ ਗੱਲ ਆ ਭੂਆ ਜੀ, ਤੁਹਾਨੂੰ ਹਾਂ ਹੀ ਕਹਿੰਦੇ ਨਵੇੜਾ ਕਰਾਈ ਜਾਓ। ਉਹਨੂੰ ਆਏਂ ਆ ਵੀ ਮੈਂ ਪੜ੍ਹਿਆ ਲਿਖਿਆ ਗਾ, ਹਿਸਾਬ ਤਾਂ ਮੈਨੂੰ ਵੀ ਆਉਂਦਾ, ਮੈਂ ਤਾਂ ਐਂ ਟਿਕਿਆ ਬੈਠਾ ਸੀ, ਚੱਲ ਵੀ ਡੈਡੀ ਜੀ ਕਹਿ ਕੇ ਗਏ ਨੇ ਵੀ ਉਹਨਾਂ ਦੇ ਹੱਥੋਂ ਭਾਈ ਸਾਰਾ ਕੁਝ ਲੈ ਕੇ ਖਾਣਾ ਗਾ, ਅਸੀਂ ਤਾਂ ਤਾਂ ਟਿਕੇ ਬੈਠੇ ਸੀਗੇ, ਠੀਕ ਹੈ। ਬਾਕੀ ਦੂਜੀ ਗੱਲ ਇਹ ਸੀ, ਮੈਂ ਚੱਲ ਪੜ੍ਹਿਆ ਲਿਖਿਆ ਛੋਟਾ ਭਾਈ ਆ, ਪਰ ਉਹਨੇ ਤਾਂ ਭਾਈਆਂ ਵਾਲੀ ਗੱਲ ਹੀ ਨਹੀਂ ਰੱਖੀ ਕੋਈ।
ਚੱਲ ਉਹਨਾਂ ਨੇ ਨਹੀਂ ਸੋਚੀ ਤੇ ਚੱਲ ਆਪਦੇ ਘਿਓ ਪਾਣੀ ਉਹ ਆਪੇ ਜਾਣਗੇ।
ਭੂਆ, ਤੈਨੂੰ ਬੁਲਾਉਣ ਦਾ ਕਾਰਨ ਵੀ ਇਹੀ ਹੈ, ਨਾਲੇ ਤਾਂ ਚੱਲ ਤੇਰਾ ਇੱਧਰ ਵਰਤ ਵੁਰਤ ਰੱਖਿਆ ਜਾਊਗਾ, ਆਪਦਾ ਤਿਉਹਾਰ ਮਨਾ ਲਏਂਗੀ, ਨਾਲੇ ਸਾਡਾ ਇੱਧਰੋਂ ਸੁਣ ਜਾ ਦੁੱਖ।
ਹੂੰ।
ਆਹ ਦੇਖ ਲੈ, ਤੇਰਾ ਦੂਜਾ ਵਰਤ ਸੀ, ਤੈਨੂੰ ਐਂ ਕਿਹਾ ਵੀ ਅਸੀਂ ਲੈ ਜਾਂਦੇ ਆ, ਕੀ ਕਹਿਣਗੇ ਤੇਰੇ ਸਹੁਰੇ ਵੀ ਇੱਕ ਵਾਰੀ ਲੈ ਗਏ ਮੁੜ ਕੇ ਕਿਸੇ ਨੇ ਢੂਈ ਨਹੀਂ ਮਾਰੀ ਹੈ, ਤੇ ਤਾਂ ਤੈਨੂੰ ਲਿਆਇਆ ਵੀ ਨਾਲੇ ਸਾਡਾ ਦੁੱਖ ਸੁੱਖ ਸੁਣ ਜਾਏਗੀ। ਤੂੰ ਤਾਂ ਕੰਨ 'ਚ ਗੱਲ ਕੋਈ ਪਾ ਲੈਨੀ ਆ ਹੈ, ਤੂੰ ਤਾਂ ਮੇਰੀ ਧੀ ਬਣ ਕੇ ਰਹੀ ਆ। ਉਹ ਵੱਡੀ ਨਹੀਂ ਸੁਣਦੀ, ਉਹ ਉਧਰ ਪੂਛ ਮਾਰਦੀ ਆ ਥੋੜੀ ਜੀ।
ਭਾਬੀ, ਮੈਨੂੰ ਪਤਾ ਹੀ ਹੈ ਉਹ ਕਿਹੜਾ ਸਿਆਣਦੇ ਨੇ ਮੈਨੂੰ, ਉਹ ਤਾਂ ਕਈ ਕਈ ਦਿਨ ਮੈਨੂੰ ਫੋਨ ਵੀ ਨਹੀਂ ਕਰਦੇਗੇ।
ਉਹਨਾਂ ਕੋਲੇ ਕਿੱਥੇ ਟਾਈਮ ਹੈ ਭਾਈ ਫੋਨ ਕਰਨ ਦਾ, ਉਹ ਤਾਂ ਆਪਦੇ ਰੁਝੇਵਿਆਂ 'ਚ ਰੁੱਝੇ ਹੋਏ ਆ। ਨਾਲੇ ਭਾਈ ਤੈਨੂੰ ਪਤਾ ਬਹੂ ਲਿਆਂਦੀ ਉਹਨਾਂ ਨੇ ਨਵੀਂ, ਪੜ੍ਹੀ ਲਿਖੀ, ਮੇਰੀ ਨੂੰਹ ਨਾਲੋਂ ਸਿਆਣੀ, ਹੁਣ ਤਾਂ ਉਹਦੀਆਂ ਮੰਨਦੀ ਆ ਉਹ।
ਆਹੋ, ਤਾਂ ਹੀ ਤਾਂ ਮੈਨੂੰ ਸਿਆਣਦੇ ਨਹੀਂ।
ਚਲ ਭੂਆ, ਮੈਂ ਚਾਹ ਬਣਾ ਕੇ ਲਿਆਉਣੀ ਆ।
ਕੁੜੇ ਸੋਡਾ ਤਾਂ ਵਰਤ ਹੈ, ਭੁੱਲ ਕੇ ਨਾ ਪੀ ਲਿਓ, ਸਾਨੂੰ ਘੁੱਟ ਬਣਾ ਦੇ ਬਸ ਮਾਂ ਪੁੱਤਾਂ ਨੂੰ।
ਲੈ, ਅਸੀਂ ਥੋੜੀ ਪੀਵਾਂਗੇ ਚਾਹ, ਤੁਹਾਡੇ ਵਾਸਤੇ, ਇਹਨਾਂ ਵਾਸਤੇ ਬਣਾ ਦੇ ਘੁੱਟ ਚਾਹ ਪੁੱਤ।
ਹੋਰ ਭੁੱਲ
ਚੰਗਾ।
ਬਣਾ ਲੈ ਪੁੱਤ।
ਲਾਈਟ ਗਈ ਹੋਈ ਆ, ਬਾਹਰ ਹੀ ਆ ਕੇ ਬਹਿ ਜਾਓ ਤਾਂ।
ਹਾਂ ਚਲੋ ਕੋਈ ਨਹੀਂ, ਉੱਥੇ ਹੀ ਬਹਿ ਜਾਂਦੇ ਆ।
ਚਲੋ ਭੂਆ ਜੀ, ਬਾਹਰ ਹੀ ਆ ਜਾਓ।
ਮੰਜਾ ਡਾ ਦੇ ਇੱਕ ਵਾਰ, ਇੱਕ ਤਾਂ ਪਿਆ ਗਾ। ਆਇਆ ਦੀ ਤੋਂ।
ਚੱਲ ਭੂਆ ਤੂੰ ਮੂਹਰੇ ਲੱਗ ਜਾ।
ਆ ਜਾ ਆ ਜਾ ਆ ਜਾ, ਡਰਦੇ ਕਿਉਂ ਆ?
ਉਹ ਡਰਦੇ ਨਹੀਂ, ਅਗਲਾ ਕੀ ਪਤਾ ਕੀ ਕਹਿ ਦੇਣ ਹੁਣ ਜਦੋਂ ਉਹਦੇ ਮਗਰ ਲੱਗਦੇ ਆ ਇਹ।
ਆ ਜਾ ਤੂੰ ਚੁੱਪ ਕਰ। ਆ ਬੈਠੀ ਆ,
ਵਿਹੜੇ 'ਚ ਕਿਵੇਂ ਬੈਠੇ ਪੰਚਾਇਤ ਲਾਈ।
ਆ ਬੈਠੀ ਆ।
ਭੂਆ ਬੈਠੀ ਆਈ। ਸਤਿ ਸ਼੍ਰੀ ਅਕਾਲ ਭੂਆ।
ਲੈ ਤੂੰ ਕਦੋਂ ਆ ਗਈ ਕੁੜੇ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਤਕੜੀ ਜੀਤ।
ਸਤਿ ਸ਼੍ਰੀ ਅਕਾਲ ਭੂਆ।
ਹਾਂ ਭਾਬੀ, ਠੀਕ ਹੈ।
ਸਤਿ ਸ੍ਰੀ ਅਕਾਲ ਪੁੱਤ,
ਸਾਰਾ ਲੁੰਗ ਲਾਣਾ ਹੀ ਇਕੱਠਾ ਹੋ ਗਿਆ ਹੈ।
ਬਹਿ ਜਾ, ਆ ਜਾ, ਬਹਿ ਜਾ ਉਰੇ।
ਇੱਧਰ ਹੀ ਹੋ ਜਾਂਦੀ ਤੈਨੂੰ। ਹੋਰ ਬੀਬੀ ਕਦੋਂ ਆ ਗਏ ਤੁਸੀਂ?
ਮੈਂ ਤਾਂ ਅੱਜ ਹੀ ਆਈ ਆ, ਤੂੰ ਕਦੋਂ ਆ ਗਈ ਜੀਤੋ?
ਅੱਛਾ
ਆ ਭੈਣੇ, ਮੈਨੂੰ ਤਾਂ ਜਗਦੇਵ ਲੈ ਕੇ ਆਇਆ ਸੀਗਾ ਵਰਤਾਂ ਦਾ ਕਰਕੇ।
ਅੱਛਾ, ਕਿਉਂ ਘਰੇ ਨਹੀਂ ਰੱਖਿਆ ਗਿਆ ਤੇਰੇ, ਇੱਥੇ ਵਰਤ ਰੱਖਣ ਆਈ ਆ?
ਲੈ ਦੱਸ ਫਿਰ ਕੀ ਹੋ ਗਿਆ, ਘਰੇ ਨਹੀਂ ਰੱਖਿਆ ਗਿਆ ਕਿ ਇਹ ਘਰ ਕਿਹੜਾ ਇਹਦਾ ਬਗਾਨਾ ਆਪਦਾ ਘਰ ਹੈ।
ਦੱਸ
ਹਾਂ।
ਇਹ ਬਗਾਨਾ ਨਹੀਂ ਕਹਿੰਦੀ ਬੰਤੋ ਮੈਂ, ਚੱਲ ਹੁਣ ਤਾਂ ਭਾਈ ਆਪਦਾ ਉੱਥੇ ਰੱਖ ਲੈਂਦੀ, ਹੁਣ ਕਿ ਐਵੇਂ ਤੁਹਾਡੇ ਤੇ ਆ ਕੇ ਬੋਝ ਬਣੀ।
ਲੈ ਬੋਝ ਵਾਲੀ ਕੀ ਗੱਲ ਆ, ਜਿੱਥੇ ਮੇਰੀ ਨੂੰਹ ਨੇ ਰੱਖਿਆ ਉੱਥੇ ਮੇਰੇ ਨਣਦ ਨੇ ਵਰਤ ਰੱਖ ਲਿਆ। ਨਾਲੇ ਦੋਨੇ ਜਣੀਆਂ ਰਲ ਮਿਲ ਕੇ ਆਪਦਾ ਹੱਸਣ ਖੇਡਣਗੀਆਂ, ਕਹਾਣੀ ਸੁਣਨਗੀਆਂ।
ਚੱਲ ਉਹ ਤਾਂ ਠੀਕ ਹੈ ਗੱਲ, ਤੇ ਬਾਕੀ ਮੈਂ ਤਾਂ ਐਂ ਆਈ ਆ ਭਾਈ, ਮੈਨੂੰ ਵੀ ਇਹਨਾਂ ਨੇ ਬੁਲਾਇਆ ਸੀ।
ਹੂੰ
ਆ ਕੀ ਰੌਲਾ ਪਾ ਰੱਖਿਆ ਤੁਸੀਂ?
ਅੱਛਾ
ਮੈਂ ਦੱਸਦੀ ਆ ਭੂਆ ਜੀ।
ਹਾਂ, ਤੂੰ ਦੱਸ ਦੇ ਭਾਈ, ਦੱਸਦੀ ਐ ਕੋਈ ਰਾਮ ਨਾ ਸਲਾਮ ਨਾ, ਮੈਂ ਦੱਸਦੀ ਐ ਭੂਆ ਜੀ, ਇੰਨੀ ਕੁ ਅਕਲ ਸਿਖਾਈ ਐ ਤੇਰੀ ਮਾਂ ਨੇ?
ਮੈਨੂੰ ਤਾਂ ਜਿਹੜੀ ਅਕਲ ਸਿਖਾਈ ਹੈ ਸਿਖਾਈ ਹੈ। ਇਹਨਾਂ ਨੂੰ ਪੁੱਛ ਲਓ, ਇਹਨਾਂ ਦੀ ਮਾਂ ਨੇ ਇਹਨਾਂ ਨੂੰ ਕੀ ਅਕਲ ਸਿਖਾਈ ਹੈ ਵੀ ਦੂਜਿਆਂ ਦਾ ਹੱਕ ਖਾ ਲਓ।
ਲੈ।
ਕਿਉਂ, ਇਹਨਾਂ ਨੇ ਕਾਹਦਾ ਹੱਕ ਖਾ ਲਿਆ ਕੁੜੇ? ਐਂ ਬੋਲਦੀ ਐ ਤੂੰ।
ਤੁਸੀਂ ਕਿਵੇਂ ਬੋਲਦੇ ਭੂਆ ਜੀ?
ਹਾਂ
ਜਿਹੋ ਜਿਹਾ ਸਵਾਲ ਕੀਤਾ ਹੋਇਆ ਜਵਾਬ ਦੇਤਾ ਮੈਂ।
ਨਾ, ਇਹੋ ਜਿਹੀ ਤਮੀਜ਼ ਐ ਤੇਰੀ ਨੂੰਹ ਨੂੰ?
ਲੈ ਅਕੇ ਤੇਰੀ ਨੂੰਹ ਨੂੰ ਇਹੋ ਜਿਹੀ ਤਮੀਜ਼ ਆ। ਭਾਈ ਜਵਾਕ ਹੁਣ ਪੜ੍ਹੇ ਲਿਖੇ ਆ, ਸਭ ਕੁਝ ਜਾਣਦੇ ਆ। ਮੈਂ ਤਾਂ ਬੁੱਧੂ ਬਣ ਕੇ ਤੁਹਾਡੇ ਮੂਹਰੇ ਸਾਰੀ ਉਮਰ ਲੱਗੀ ਰਹੀ ਤੁਹਾਡਾ ਗੋਲਾ ਧੰਦਾ ਕਰਨ, ਹੁਣ ਇਹ ਨਹੀਂ ਲੱਗਦੇ ਭਾਈ ਮੇਰੇ ਕੀ ਸਾਰੇ ਦੀ ਗੱਲ ਹੈ।
ਨਾ ਇਹਨਾਂ ਨੇ ਕੀ ਤੇਰੇ ਨਾਲ ਨਾ ਧੋਖਾ ਕਰ ਲਿਆ? ਦੱਸ ਤਾਂ ਸੀ, ਕੀ ਨਹੀਂ ਕੀਤਾ ਤੇਰਾ ਹੈ?
ਭੁੱਲ ਗਏ।
ਇਹਨਾਂ ਦਾ ਭਾਈ ਹਿਸਾਬ ਸੂਬ ਚ ਫਰਕ ਹੈ, ਫੇਰ ਕੀ ਹੋ ਗਿਆ ਜੇ ਇਹਨੇ ਕਹਿਤਾ ਵੀ ਫਰਕ ਹੈ ਭਾਈ ਹਿਸਾਬ ਦੁਬਾਰੇ ਕਰ ਲਓ।
ਤੂੰ ਗੱਲ ਸੁਣ ਮੇਰੀ, ਜਦੋਂ ਇਹ ਮੁੰਡੇ ਦਾ ਵਿਆਹ ਹੋਇਆ, ਠੀਕ ਹੈ, ਇਹਨਾਂ ਨੇ ਕਿੰਨਾ ਸਿਉਣਾ ਪਾਇਆ ਤੇ ਤੂੰ ਤੇਰੀ ਨੂੰਹ ਨੂੰ ਕਿੰਨਾ ਸਿਉਣਾ ਪਾਇਆ?
ਹੂੰ।
ਫਰਕ ਤਾਂ ਪਊਗਾ ਹੀ।
ਲੈ ਦੱਸ।
ਓਹੋ, ਮੇਰੀ ਗੱਲ ਸੁਣ ਭੈਣੇ, ਤੂੰ ਹੱਕ ਦੀ ਗੱਲ ਕਰ, ਤੂੰ ਇੰਨਾ ਵੱਲ ਦੀ ਹੋਈ ਖੜੀ ਐ, ਤੂੰ ਦੋਨਾਂ ਪੱਖ ਦੀ ਗੱਲ ਕਿਉਂ ਨਹੀਂ ਕਰਦੀ ਗੀ?
ਓਹੋ।
ਨਹੀਂ ਬਹਿ ਜਾ ਨੀ ਟਿਕ ਕੇ, ਦੋਨਾਂ ਪਾਸੇ ਨਾਲੇ ਹੋਰ ਪਾਸੇ, ਤੂੰ ਹੋਰ ਅੱਗ ਲਾਊ ਐ।
ਹਾਂ ਲੈ, ਅਖੇ ਬਹਿ ਜਾ ਨੀ ਟਿਕ ਕੇ। ਇਹ ਗੱਲ ਅੱਗ ਲਾਊ ਕਿਉਂ ਐ?
ਹੈਂ,
ਉਹ ਤਾਂ ਬੋਲਦੀ ਨੀ ਗੀ ਹੈ, ਤੂੰ ਉਹੀ ਮੂਹਰੇ ਬੋਲੀ ਜਾਨੀ ਹੈਗੀ ਐ।
ਇਹ ਕੀ ਬੋਲੇ ਵਿਚਾਰੀ?
ਹਾਂ ਲੈ,
ਹਰਮਨ,
ਨਹੀਂ
ਹਜੇ ਵਿਚਾਰੀ।
ਕਾਪੀ ਚੱਕ ਕੇ ਲਿਆ ਤੂੰ।
ਇਹ ਤਾਂ ਆਪੀ ਵਿਚਾਰੇ ਨੇ ਜੀ,
ਹਾਂ
ਹਾਂ,
ਸਾਰੇ ਪੈਸੇ ਜਿੰਨੇ ਹੈਗੇ ਨੇ ਅੰਦਰੋਂ ਅੰਦਰ ਦੱਬੀ ਜਾਂਦੇ ਨੇ, ਘਾਲਾ ਮਾਲਾ ਕਰੀ ਜਾਂਦੇ ਨੇ ਤੇ ਸਾਨੂੰ ਹਿਸਾਬ ਗਣਾਈ ਜਾਂਦੇ ਨੇ ਕਿ ਇੰਨੇ ਲੱਗ ਗਏ, ਇੰਨੇ ਲੱਗ ਗਏ।
ਲੈ ਦੱਬ ਕੇ ਦੱਸ ਇਹਨਾਂ ਨੇ ਕੀ ਬਣਾ ਲਿਆ, ਦੱਬੀ ਜਾਂਦੇ ਆ।
ਬਥੇ
ਖਰਚੇ ਪਤਾ ਰਿਹਾ ਸਪਰੇਆਂ ਦੇ ਕਿੰਨੇ ਹੁੰਦੇ ਨੇ?
ਨੀ ਭੈਣੇ ਮੇਰੀ ਗੱਲ ਸੁਣ, ਇਹ ਸਿਆਉਣੇ ਪਿੱਛੇ ਕਹਿੰਦੇ ਆ ਵੀ ਸਿਆਉਣਾ ਸੋਡਾ ਵੱਧ ਰੇਟ ਦਾ ਬਣਿਆ, ਬਣਿਆ ਤਾਂ ਉਹਨੇ ਤੋਲੇ ਹੀ ਹੈ ਨਾ ਜਿੰਨੇ ਇਹਨੇ ਆਪਦੀ ਨੂੰਹ ਨੂੰ ਪਾਏ ਆ।
ਮੰਨ ਗਈ ਮੈਂ ਉਹਨੇ ਤੋਲੇ, ਤੇ ਉਦੋਂ ਕੀ ਰੇਟ ਸੀ ਤੇ ਹੁਣ ਕੀ ਰੇਟ ਹੈ, ਇਹ ਤਾਂ ਤੂੰ ਮੰਨ।
ਹਾਂ, ਤੇ ਫਿਰ ਤੂੰ ਵੀ ਮੂਹਰੇ ਸਿਆਣੀ ਸੀ, ਇਹ ਵੀ ਸੀ, ਉਦੋਂ ਬਰਾਬਰ ਬਣਾ ਕੇ ਰੱਖ ਲੈਂਦੇ ਆ ਮੇਰੀ ਨੂੰਹ ਵਾਸਤੇ ਵੀ ਭਾਈ ਉਹਨੂੰ ਵੀ ਚਾਹੀਦਾ ਹੈ, ਉਦੋਂ ਨਾ ਰੱਖਿਆ ਤੁਸੀਂ।
ਹੈਂ, ਲੈ ਦੱਸ।
ਤੇਰੀ ਨੂੰਹ ਨੂੰ ਕੀ ਲੋੜ ਸੀ?
ਉਹ ਗੱਲਾਂ ਤਾਂ ਅੱਡ ਆ।
ਇਹਨਾਂ ਨੇ ਆਪ ਦਾ ਬਣਾ ਲਈਆਂ ਟੂਮਾਂ ਛੱਲੇ, ਤੂੰ ਤਾਂ ਜਿਵੇਂ ਮਰਜ਼ੀ।
ਨਹੀਂ ਬਹਿ ਜਾ ਟਿੱਕੇ ਤੂੰ।
ਲੈ ਸੁਣ ਲਾ।
ਅਕੇ ਤੇਰੀ ਨੂੰਹ ਦੀ ਕੀ ਲੋੜ ਸੀ?
ਹਾਂ
ਜਦੋਂ ਆਪਾਂ ਵਿਆਹ ਸ਼ਾਦੀ ਕਰਾਂਗੇ ਚੀਜ਼ ਤਾਂ ਆਪਾਂ ਉਦੋਂ ਹੀ ਬਣਾਉਣੇ ਹੁੰਨੇ ਆ। ਚੱਲ ਭਾਈ ਉਦੋਂ ਤੂੰ ਕਹਿ ਦਿੰਦੀ, ਉਦੋਂ ਬਣਾ ਦਿੰਦੇ ਇਹ ਤਾਂ।
ਉਹਦਾ ਛੱਡ ਭੂਆ,
ਲੈ ਮੈਂ ਕੀ ਕਹਿੰਦੀ, ਮੈਂ ਕਿੱਥੋਂ ਤੁਹਾਡੇ ਮੂਹਰੇ ਬੀਬੀ ਬੋਲਦੀ ਸੀ, ਤੁਸੀਂ ਮੰਡੀ ਜਾਂਦੀਆਂ ਸੀ, ਜਿਵੇਂ ਘਰੇ ਆਉਂਦੀਆਂ ਸੀ ਉਵੇਂ ਠੀਕ ਹੈ।
ਉਹਦਾ ਛੱਡ ਭੂਆ, ਆ ਤੇਲ ਤੂਲ ਦਾ ਹਿਸਾਬ ਹੀ ਦਿਖਾ ਦੇ ਹਰਮਨ ਲਿਆ ਕੇ ਕਾਪੀ।
ਕੀ ਦਿਖਾਵਾਂ ਹਿਸਾਬ ਕਿਤਾਬ? ਇਹਨਾਂ 'ਚੋਂ ਸਿਰਫ ਆਹੀ ਪੜ੍ਹਿਆ ਲਿਖਿਆ ਹੈਗਾ।
ਅੱਛਾ, ਹੁਣ ਤੁਸੀਂ ਆਪਦੀ ਨੂੰਹ ਸਰਪੰਚਣੀ ਰੱਖ ਲਈ ਮੂਹਰੇ, ਇਹਦੀ ਮਖਤਿਆਰੀ ਹੋ ਗਈ ਹੈ ਘਰ ਵਿੱਚ।
ਲੈ
ਜੇ ਇਹਨਾਂ ਦੇ ਪੜ੍ਹਿਆ ਲਿਖਿਆ ਮੁੰਡਾ, ਸਾਡੇ ਵੀ ਪੜ੍ਹੀ ਲਿਖੀ ਆ ਗਈ ਭੂਆ।
ਭੂਆ ਜੀ, ਮਖਤਿਆਰੀ ਦੀ ਕੋਈ ਗੱਲ ਨਹੀਂ ਹੈਗੀ। ਜੇ ਮੈਂ ਹਿਸਾਬ ਕਿਤਾਬ ਬਰਾਬਰ ਕਰਦੀ ਹੈਗੀ ਜਾਂ ਫਿਰ ਦੇਖਦੀ ਹੈਗੀ ਤੇ ਇਹਦੇ 'ਚ ਮੁਖਤਿਆਰੀ ਕਿਹੜੀ ਹੈਗੀ? ਮੈਂ ਤਾਂ ਇਹ ਚਾਹੁੰਦੀ ਹਾਂ ਵੀ ਇਹ ਵੀ ਨਾ ਭਾਈ ਬੇਈਮਾਨਾ ਕਰਨਾ ਅਸੀਂ ਕਰੀਏ।
ਇਹ
ਹਾਂ, ਉਹ ਤਾਂ ਜਵਾਕ ਭੋਲਾ ਸੀਗਾ ਹੈ, ਚੱਲ ਵਧੀਆ ਹੋ ਗਿਆ ਪੜ੍ਹੀ ਲਿਖੀ ਲਿਆਂਦੀ, ਨਹੀਂ ਤਾਂ ਉਹੀ ਗੱਲ ਪਤਾ ਨਹੀਂ ਕਿੰਨਾ ਕੁ ਚਿੱਕਰ ਖਾਈ ਜਾਂਦੇ ਜਵਾਕ ਨੂੰ।
ਲੈ ਦੇਖ,
ਹਾਂ, ਅਸੀਂ ਤਾਂ ਰੋਜ਼ ਹੀ ਖਾਂਦੇ ਸੀ। ਗੱਲਾਂ ਤਾਂ ਦੇਖ ਕਰਦੀ ਕਿਵੇਂ ਕਰਦੀ ਐ, ਟੇਢਾ ਵਿੰਗਾ ਮੂੰਹ।
ਹਾਂ
ਬਹਿ ਜਾ ਨੀ ਟਿਕ ਕੇ, ਤੂੰ ਚੱਜ ਦੀ ਗੱਲ ਕਰੀ ਅੱਜ ਤੱਕ? ਆ ਫੂਸ ਪਾਉਣ ਤੇ ਆਉਣੀ ਆ ਜਦੋਂ ਆਉਣੀ ਆ।
ਨਾ ਮੈਂ ਕਾਹਦਾ ਫੂਸ ਪਾਤਾ? ਦੇਖ ਲੈ, ਤੂੰ ਮੇਰੇ ਨਾਲ ਵੱਡੀ ਐ ਤੇ ਤੂੰ ਇੱਕ ਪੱਖ ਦੀ ਗੱਲ ਕਰਦੀ ਐ, ਦੋ ਪੱਖਾਂ ਦੀਆਂ ਕਾਹਤੋਂ ਨਹੀਂ ਗੱਲਾਂ ਕਰਦੀ?
ਮੈਂ ਇੱਕ ਪੱਖ ਦੀ ਕੀ ਕਰ ਲਈ, ਦੋਨਾਂ ਪੱਖਾਂ ਦੀ ਗੱਲ ਕਰ ਲਈ। ਅੱਜ ਤੱਕ ਉਹ ਮੁੰਡੇ ਨੇ ਕਬੀਲਦਾਰੀ ਚਲਾਈ ਐ, ਕੀ ਉਹਨੇ ਖਾ ਪੀ ਲਿਆ ਵਿੱਚੋਂ? ਮੂਹਰੇ ਲਾ ਕੇ ਕੰਮ ਧੰਦਾ ਸੰਭਾਲ ਲਿਆ ਉਹਨੂੰ, ਇਹੀ ਸ਼ਾਬਾਸ਼ ਦੇਣੀ ਆ ਤੁਸੀਂ?
ਭੂਆ ਜੀ, ਕੰਮ ਧੰਦਾ ਕਿਹੜਾ ਸੰਭਾਲਿਆ ਇਹਨੇ?
ਕੰਮ ਧੰਦਾ ਤਾਂ ਉਹ ਸੰਭਾਲਦੇ ਨੇ, ਮਿੱਟੀ ਨਾਲ ਮਿੱਟੀ ਉਹ ਹੁੰਦੇ ਨੇ। ਇਹ ਤਾਂ ਦੋਸਤਾਂ ਨਾਲ ਕਦੇ ਕਿਤੇ ਘੁੰਮਣ ਚਲਾ ਗਿਆ, ਕਦੇ ਕਿਤੇ ਘੁੰਮਣ ਚਲਾ ਗਿਆ। ਅੱਛਾ, ਹਿਸਾਬ ਵੇਲੇ ਕਾਪੀ ਇਹ ਚੱਕ ਲੈਂਦਾ। ਅੱਛਾ
ਗੱਲ ਸੁਣ ਭਾਈ, ਜੇ ਉਹ ਖੇਤੀ ਦਾ ਕਰਦਾ, ਰੇਹਾਂ ਸਪਰੇਆਂ ਕੀ ਨਹੀਂ ਚਾਹੀਦਾ ਹੁੰਦਾ? ਕੁੱਲ ਚੀਜ਼ ਘਰੇ ਨਹੀਂ ਕੁਛ ਚਾਹੀਦੀ? ਜੇ ਕਿਤੇ ਸਕੀਰੀ 'ਚ ਜਾਣਾ ਹੁੰਦਾ ਤਾਂ ਵੀ ਇਹ ਜਾਂਦਾ ਹੈ।
ਉਹ ਇਹਨਾਂ ਨੂੰ ਕੀ ਪਤਾ ਭੂਆ ਇਹ ਗੱਲਾਂ ਦਾ ਹੈ, ਇਹ ਤਾਂ ਕੱਲਾ ਖੇਤੀ ਦੇਖ ਲਈ। ਜਿੱਦਾਂ ਵਿਹਲਾ ਹੁੰਦਾ ਨਾਲ ਖੇਤ ਜਾਂਦਾ ਨਹੀਂ, ਮੈਨੂੰ ਤੂੰ ਐਂ ਦੱਸ। ਚਾਰੇ ਪਾਸੇ ਹੁੰਨਾ।
ਜਮਾਂ ਨਹੀਂ ਜਾਂਦਾ ਭੂਆ, ਕਿਤੇ ਖੇਤ ਨਹੀਂ ਜਾਂਦਾ, ਕਦੇ ਮੋਹਾਲੀ ਟੱਪ ਗਿਆ, ਕਦੇ ਮਨਾਲੀ ਟੱਪ ਗਿਆ, ਐਂ ਰਹਿੰਦਾ ਯਾਰਾਂ ਦੋਸਤਾਂ ਨਾਲ।
ਬੇ ਭਾਈ ਜਗਦੇਵ, ਦੇਖ ਤੁਸੀਂ ਤੀਵੀਆਂ ਪਿੱਛੇ ਲੱਗ ਕੇ ਨਾ ਆਪਦੇ ਭਰਾ ਭਰਾ ਫਰਕ ਨਾ ਪਾਓ।
ਇਹ
ਹੁਣ ਬਹੁਤ ਟਾਈਮ ਘਰ ਖਵਾ ਲਿਆ ਭੂਆ, ਹੁਣ ਨਹੀਂ ਖਵਾਉਂਦੇ।
ਉਹ ਬਾਈ ਗੱਲ ਤਾਂ ਸੁਣ, ਘਰ ਖਵਾ ਲਿਆ ਲੈ ਯਾਰ, ਘਰ ਖਾ ਕੇ ਮੈਂ ਕਿੱਥੇ ਪਾ ਗਿਆ, ਕੀ ਕਰ ਲਿਆ ਮੈਨੂੰ ਐਂ ਤਾਂ, ਤੇਰਾ ਖਾ ਕੇ ਮੈਂ ਕਿੱਥੇ ਜਾਊਂ, ਐਂ ਤਾਂ ਦੇਖ ਤੂੰ।
ਘਰ ਨੂੰ ਬਾਈ ਤੂੰ ਐਂ ਦੇਖ, ਤੇਰੀ ਕੋਠੀ ਬਿਨਾਂ ਪਲਾਸਟਰ ਤੋਂ ਰਹਿ ਗਈ, ਠੀਕ ਹੈ?
ਪਲਾਸਟਰ ਆ।
ਪਲਾਸਟਰ ਆ, ਬਾਹਰੋਂ ਪਲਾਸਟਰ ਆ, ਚੱਲ ਅੰਦਰੋਂ ਰਹਿੰਦੀ ਹੈ, ਠੀਕ ਹੈ?
ਹਾਂ ਹਾਂ
ਉਹ ਵੀ ਪਲਾਸਟਰ ਹੋ ਜਾਂਦੀ, ਉਹ ਵੀ ਐਂ ਹੋ ਜਾਂਦੀ। ਤੇਰੀ ਤਾਂ ਕੋਠੀ ਪੈ ਗਈ ਸੀ, ਮੇਰਾ ਘਰ ਤਾਂ ਬਾਈ ਤੂੰ ਹੁਣ ਵੀ ਦੇਖ ਲੈ, ਮੈਂ ਤਾਂ ਰੰਗ ਕਰਾ ਕੇ ਉਹੀ ਘਰ 'ਚ ਬੈਠਾ ਗਾ।
ਹਾਂ,
ਲੈ ਦੇਖ,
ਲੈਂਟਰ ਵੀ ਨਹੀਂ ਪਾਇਆ ਸੀ ਤਾਂ।
ਤੇ ਤੈਨੂੰ ਆਖਿਆ ਸੀ ਕੋਠੀ 'ਚ ਵਗ ਜਾ, ਉਹਦੇ ਤੂੰ ਗਿਆ ਨਾ ਕੋਠੀ 'ਚ, ਤੂੰ ਤਾਂ ਪਿੱਛੇ ਹਟ ਗਿਆ।
ਉਹ ਤਾਂ ਜੀ
ਪਹਿਲ ਤੈਨੂੰ ਦਿੱਤੀ ਸੀ ਅਸੀਂ ਕੋਠੀ ਦੀ।
ਉਹਦੇ ਤਾਂ ਤੁਸੀਂ ਹਿਸਾਬ ਕਿਤਾਬ ਕਰਨ ਲੱਗ ਗਏ।
ਮੇਰੀ ਗੱਲ ਸੁਣ ਬੀਬੀ, ਇਹ ਐਵੇਂ ਲੜ ਕੇ ਮਾਰਨ, ਤੂੰ ਵੀ ਸਿਆਣੀ ਐ, ਤੂੰ ਇਹਨਾਂ ਦਾ ਨਿਮੇੜਾ ਕਰ ਜਾ ਕੋਈ।
ਹਾਂ ਲੱਗ ਗਏ।
ਹੁਣ ਤੁਸੀਂ ਕੀ ਚਾਹੁੰਦੇ ਹੋ? ਦੱਸੋ ਕਿਸ ਗੱਲ ਤੇ ਨਿਬੇੜਾ ਕਰਨਾ ਹੈ?
ਮੈਂ ਤਾਂ ਐਂ ਕਹਿੰਦੀ ਆ ਵੀ ਸਵੇਰ ਨੂੰ ਡਹਿ ਕੇ ਨਾ ਮਰਨ, ਇਹਨਾਂ ਦਾ ਹਿਸਾਬ ਇਹ ਆਪਦਾ ਕਰਨ ਭਾਈ, ਅਸੀਂ ਆਪਦਾ ਕਰ ਲਾਂਗੇ।
ਹਾਂ, ਅੱਡੋ ਅੱਡ ਆਪਦਾ ਕਰ ਲੋ।
ਠੀਕ ਹੈ, ਅੱਡੋ ਅੱਡ ਕਰ ਜਾ।
ਆ ਇੱਕ ਨਾ ਇੱਕ ਦਿਨ ਤਾਂ ਹੋਣਾ ਹੀ ਸੀਗਾ ਆ, ਜਿਹੜੀ ਤੁਸੀਂ ਹੱਥ ਚੱਕ ਰੱਖੀ ਸੀਗੀ।
ਇਕੱਠੀ ਵਾਹੀ ਹੈ ਨਾ ਜਿਹੜੀ ਸਾਡੀ, ਤਾਈਆਂ ਕਚੋਲਾ ਪੈਂਦਾ। ਤੂੰ ਵਾਹੀ ਅੱਡ ਕਰਾ ਜਾ ਇਹਨਾਂ ਦੀ।
ਕਰ ਲੋ, ਬਹੁਤ ਸੋਹਣੇ ਲੱਗਾਂਗੇ ਇਹੋ ਜਿਹਾ ਕੁਛ ਕਰਦੇ ਦੋਨੇ ਭਰਾ ਜਾ।
ਹਾਂ, ਪਿੰਡ 'ਚ ਬਹੁਤ ਸ਼ਾਬਾਸ਼ ਇਹ ਹੋਊਗੀ ਹੈ।
ਹਾਂ, ਉੱਥੇ ਮੰਗਾਂਗੇ ਦੋਨੇ, ਇੱਕ ਪਹਿਲਾਂ ਤਾਂ ਇੱਕ ਮੰਗਣ ਜਾਂਦਾ ਆੜਤੀਆਂ ਦੀਆਂ ਮਿੰਨਤਾਂ ਕਰਨ, ਫਿਰ ਮਗਰ ਦੂਜਾ ਵੀ ਜਾਊ, ਫਿਰ ਬਹੂ ਵੀ ਜਾਊ ਤੁਹਾਡੀ ਮੰਗਣ ਜੇ ਨਹੀਂ ਵਰਤੀ।
ਮੈਂ ਕਿਉਂ ਜਾਊਂਗੀ ਮੰਗਣ?
ਉਹ ਤਾਂ ਜਾਣਾ ਹੀ ਪਊ ਬਾਈ, ਉਹ ਤਾਂ ਜਾਣਾ ਹੀ ਪਊ।
ਹਾਂ,
ਵੇ ਭਾਈ, ਜਿੱਥੇ ਨਾ ਰਿੰਡ ਪ੍ਰਧਾਨਾਂ ਤੀਵੀਆਂ ਬਣ ਜਾਣ, ਉੱਥੇ ਘਰ
ਉਹ ਘਰ ਨਹੀਂ ਚੱਲਦੇ।
ਉਹ ਨਹੀਂ ਚੱਲਦੇ ਹੁੰਦੇ।
ਚੱਲਦਾ ਨਹੀਂ ਹੁੰਦਾ।
ਹਾਂ
ਇੱਥੇ ਬਣ ਗਿਆ ਰਿੰਡ ਪ੍ਰਧਾਨਾਂ ਤੀਵੀਆਂ।
ਦੇਖ ਲੈ, ਦੇਖ ਲੈ।
ਲੈ
ਇਹਦੇ ਨਾਲੋਂ ਪਹਿਲਾਂ ਤੂੰ ਪ੍ਰਧਾਨ ਸੀ ਮਾਸੀ।
ਮੈਂ ਪ੍ਰਧਾਨ ਸੀ, ਮੈਂ ਤਾਂ ਮੁੱਠੀ 'ਚ ਰੱਖਿਆ ਸਭ ਕੁਛ, ਇੱਥੇ ਤੀਕਰ ਘਰ ਲਿਆਈ।
ਬੇ ਸੰਗ ਮੰਨ ਲਓ, ਮਾੜੀ ਮੋਟੀ ਸੰਗ ਮੰਨ ਲਓ।
ਮੈਂ ਫਾੜ ਫਾੜ ਨਹੀਂ ਬੋਲਦੀ ਸੀ। ਆ ਬੈਠੀ ਐ
ਉਹ ਬਹੂ ਤਾਂ ਸਾਡੇ ਵੀ ਆਈ ਸੀ, ਤੇਥੋਂ ਪਹਿਲਾਂ, ਤੂੰ
ਹਾਂ
ਸਿਆਣੀ ਬਿਆਣੀ, ਇਹਨੂੰ ਪੁੱਛ ਗੱਲ ਕਰਦੀ ਐ ਮੈਂ ਤਾਂ ਜਿੱਥੋਂ ਤੀਕਰ ਕਰਦੀ ਐ।
ਤਾਂ ਹੁਣ ਵਿਆਹਿਆ।
ਉਹ ਬਾਈ ਤੇਰੀ ਮਾਂ ਹੁਸ਼ਿਆਰ ਸੀ, ਮੇਰੀ ਮਾਂ ਭੋਲੀ ਸੀ, ਤੇਰੀ ਮਾਂ ਮੂਹਰੇ ਧੰਦਾ ਕਰੀ ਗਈ, ਠੀਕ ਹੈ? ਤਾਂ ਤੁਹਾਡੀ ਹੁਣ ਬਹੂ ਉਹ ਹੋ ਗਈ।
ਕੀ ਪੜ੍ਹਤਾ ਪੜਾਈਆਂ ਇਹਨੂੰ ਭਾਬੀ, ਮੈਨੂੰ ਐਂ ਤਾਂ ਦੱਸ ਦੇ ਤੂੰ।
ਮੈਨੂੰ ਕੀ ਲੋੜ ਆ ਪੜ੍ਹਤਾ ਪੜਾਉਣ ਦੀ?
ਹਾਂ,
ਮੈਂ ਤਾਂ ਜੋ ਸੱਚ ਹੈ ਉਹੀ ਕਿਹਾ।
ਭਾਈ
ਤੂੰ ਨਹੀਂ ਕਰਦਾ ਸੀ ਇਹ।
ਇਹਨੇ ਕੋਈ ਪਾੜ ਤਾਂ ਨਹੀਂ ਪੜਾਈਆਂ।
ਗੱਲ ਸੁਣ ਕੁੜੀਏ, ਘਰ ਨਹੀਂ ਪਾੜਦੇ ਹੁੰਦੇ ਬਹੂਆਂ ਆ ਕੇ।
ਹਾਂ,
ਇੱਕ ਕਰਾਉਂਦੇ ਵਿਗੜੇ ਹੋਏ ਵੀ ਜਿਹੜੇ ਜਮਾ ਨਹੀਂ ਬੋਲਦੇ ਉਹਨਾਂ ਨੂੰ ਵੀ ਇੱਕ ਕਰਾਉਂਦੀਆਂ।
ਮੈਂ ਕੋਈ ਘਰ ਮੈਂ ਘਰ ਨਹੀਂ ਪਾੜਦੀ ਭੂਆ, ਮੈਂ ਤਾਂ ਸਿਰਫ ਹਿਸਾਬ ਕਿਤਾਬ 'ਚ ਫਰਕ ਦੇਖਿਆ ਹੈਗਾ ਵੀ ਭਾਈ ਆਹ ਘਾਲਾ ਮਾਲਾ ਹੋ ਰਿਹਾ ਹੈਗਾ, ਹੋਰ ਕੀ ਕਿਹਾ ਮੈਂ?
ਮੈਨੂੰ ਪੁੱਛ ਲੈ, ਮੈਂ ਸਾਰਾ ਦੁਬਾਰੇ ਦੱਸ ਦਿੰਦਾ। ਹੋਰ ਦੱਸ ਕੀ?
ਲੈ ਮੈਂ ਦੱਸਣ ਤਾਂ ਮੈਂ ਵੀ ਦੱਸ ਦੂੰਗੀ, ਲਿਆਓ ਕਾਪੀ, ਮੈਂ ਦੱਸ ਦਿੰਦੀ ਹਾਂ ਕੱਲੀ ਕੱਲੀ ਚੀਜ਼।
ਹਾਂ,
ਜਿਹੜਾ ਕੁਛ ਹੁਣ ਪਹਿਲਾਂ ਹੋ ਗਿਆ ਹੋ ਗਿਆ, ਭਾਵੇਂ ਸਾਨੂੰ ਘਾਟਾ ਪੈ ਗਿਆ ਭਾਵੇਂ ਇਹਨਾਂ ਨੂੰ ਪੈ ਗਿਆ।
ਕਾਪੀ ਤਾਂ ਤੁਹਾਡੇ ਕੋਲ ਹੀ ਆ।
ਹੁਣ ਤੂੰ ਆਈ ਐ, ਤੂੰ ਦੇਖ ਵੱਡੀ ਐ ਸਾਰੇ ਟੱਬਰ ਚੋਂ, ਨਿਬੇੜਾ ਕਰ ਦੇ। ਤੂੰ ਵੀ ਵਰਤਣਾ ਹੈ ਇੱਥੇ, ਸਾਡੇ ਨਾਲ ਵੀ ਵਰਤਣਾ ਹੀ ਐ ਤੂੰ।
ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਆ, ਉਹ ਵੀ ਭਤੀਜਾ ਤੇ ਇਹ ਵੀ ਭਤੀਜਾ।
ਬਸ ਫੇਰ। ਹਾਂ।
ਨਾ ਮੇਰੀ ਗੱਲ ਸੁਣ, ਫਰਕ ਇਹ ਕੀ ਨਹੀਂ ਕੀਤਾ ਗਾ ਇਹਨਾਂ ਨੇ? ਜਦੋਂ ਘਰ ਪਾਇਆ, ਇਹਦੀ ਤਾਂ ਕੋਠੀ ਖੜੀ ਕਰਤੀ, ਉਦੋਂ ਨਾ ਕਿਹਾਗਾ ਵੀ ਭਾਈ ਇਹਦੀ ਵੀ ਬਰੋਬਰ ਕੋਠੀ ਖੜੀ ਕਰੋ।
ਨਹੀਂ ਅੱਗ ਲਾਓਗੇ, ਜੀਭ ਬੰਦ ਕਰ ਲੈ, ਬਰਾਬਰ ਕੋਠੀ ਖੜੀ ਕਰੋ।
ਲੈ ਦੇਖ ਲੈ, ਮੈਨੂੰ ਤਾਂ ਕਹਿੰਦੇ ਜੀਭ ਇਹ ਕੱਢਦੀ ਹੈਗੀ ਆ, ਆਪ ਨਹੀਂ
ਹੈ
ਨਹੀਂ
ਦੇਖਦੀ ਗੀ।
ਜਿਹੜੀ ਗੱਲ ਨਹੀਂ ਕਰਨੀ ਨਾ, 13ਵੀਂ ਗੱਲ ਉਹ ਚੱਕ ਕੇ ਵਿੱਚ ਮਾਰੂਗੀ।
ਹਾਂ, ਮੈਨੂੰ ਪਤਾ ਹੈਗਾ ਸਾਰੀਆਂ ਗੱਲਾਂ ਦਾ।
ਬੀਬੀ ਮੇਰੀ
ਪਤਾ ਹੈ ਤੈਨੂੰ।
ਨਹੀਂ ਤੂੰ ਕਿੱਥੇ ਸੀ?
ਹਾਂ,
ਤੂੰ ਵੀ ਇੱਥੇ ਹੀ ਸੀ ਉਹਦੇ, ਤੂੰ ਨਾ ਬੋਲੀ।
ਹਾਂ
ਅੱਜ ਜੀਭ ਹਿਲਾਉਣੀ ਉਹਦੇ ਹਿਲਾ ਦਿੰਦੀ ਵੀ ਕੋਠੀ ਬਰਾਬਰ ਪਾਓ।
ਆ ਮੈਨੂੰ ਕੀ ਪਤਾ।
ਹੁਣ ਲੱਗੀ ਪਈਆਂ ਇੱਥੇ ਆ ਕੇ ਪ੍ਰਧਾਨ, ਘਰੇ ਤਾਂ ਛਿੱਤਰ ਪੈਂਦੇ ਆ, ਕੁੱਟ ਮਾਰ ਕੇ ਕੱਢੀ ਆ ਉਹਨੇ।
ਮੇਰੀ ਗੱਲ ਸੁਣ, ਮੈਂ ਤਾਂ
ਗੱਲ ਤਾਂ ਉਹੀ ਹੈ, ਤੀਜੇ ਕੁ ਦਿਨ ਚੱਕ ਕੇ ਪੁੱਛੜ ਆ ਜਾਂਦੀ ਹੈ।
ਹਾਂ, ਇੱਥੇ ਆ ਕੇ ਬਣ ਗਈ ਪ੍ਰਧਾਨ।
ਕਿਸੇ ਨੇ ਨਹੀਂ ਕੱਢੀ ਹੈਗੀ,
ਕੁੜੇ ਮੇਰੀ
ਹਾਂ ਹਾਂ, ਮਾਨ
ਥੋੜਾ ਮਾੜਾ ਜਿਹਾ ਘੱਟ ਬੋਲੋ, ਲੜੋ ਨਾ।
ਮੈਂ ਲੈ ਕੇ ਆਇਆ ਉਹਨੂੰ।
ਤਾਨ ਨਾਲ ਲਿਆਂਦੀ ਅਗਲੇ ਨੇ। ਹਾਂ,
ਲਿਆਂਦੀ ਆ ਮਾਨ
ਲੈ ਕੇ ਆਇਆ ਤੂੰ।
ਹਾਂ,
ਤਾਨ ਨਾਲ, ਆਹੋ ਲੈਣ ਦੀ ਮਾਰੀ ਆ ਜਾਂਦੀ ਹੈ ਵੀ ਤੀਜੇ ਕੁ ਦਿਨ ਮੈਨੂੰ ਸੂਟ ਮਿਲ ਜਾਂਦਾ।
ਆ ਛੋਟੇ ਨੇ ਤਾਂ ਕਦੇ ਸਿਆਣ ਨਹੀਂ ਕੱਢੀ ਗੀ। ਹੈਂ?
ਹਾਂ, ਤੇਰੀ ਜ਼ਬਾਨ ਨਹੀਂ ਸਿਆਣ ਕੱਢਣ
ਤੇ ਤੂੰ ਵੀ ਲੈਣ
ਹਾਂ
ਦਿੰਦੀ।
ਦੀ ਮਾਰੀ ਆਈ ਹੈ ਭੂਆ, ਤੂੰ ਵੀ ਇੱਥੇ ਕੀ ਕਰਨ ਆਈ ਹੈ ਹੋਰ?
ਹਾਂ।
ਹਾਂ
ਦੇਖ ਦੇਖ,
ਭਾਈ ਗੱਲ ਸੁਣ,
ਤੂੰ ਵੀ ਕਲੇਸ਼ ਹੀ ਪਾਉਣੀ ਆ, ਤੂੰ ਉਹਨੂੰ ਆਖੀ ਜਾਂਦੀ ਹੈ ਇਕੱਲੀ।
ਰੱਬ ਦਾ ਦਿੱਤਾ ਨਾ ਸਭ ਕੁਝ ਹੈ, ਮੈਨੂੰ ਕੋਈ ਲੈਣ ਦੀ।
ਹਾਂ,
ਮੈਨੂੰ ਤਾਂ ਮੁੰਡੇ ਨੇ ਫੋਨ ਕਰਤਾ ਵੀ ਐਂ ਕਰਕੇ ਆਹ ਗੱਲ ਹੋ ਰਹੀ ਹੈ, ਮੈਂ ਤਾਂ ਤਾਂ ਆ ਗਈ। ਤੇਰੀ ਮਾਂ ਨੂੰ ਪੁੱਛ ਕਿੰਨਾ ਕੁ ਲੈ ਕੇ ਜਾਨੀ ਹੈ ਭਾਈ ਮੈਂ ਤੇਥੋਂ।
ਤੈਨੂੰ ਤਾਂ ਫੋਨ ਹੀ ਕਰਿਆ, ਮੈਂ ਜਾ ਕੇ ਲੈ
ਨਹੀਂ,
ਚਲੋ ਚੁੱਪ ਕਰੋ ਜੀ, ਤੁਸੀਂ ਕਾਹਨੂੰ ਬੋਲੀ ਜਾਂਦੇ ਹੋ?
ਕੇ ਆਇਆ ਉਹਨੂੰ।
ਅਸੀਂ ਤਾਂ ਇਹਨੂੰ ਸਿਰਫ ਵਿਹਾਰ ਤਿਉਹਾਰ ਮਨਾਉਣ ਦੇ ਮਾਰੇ ਲਿਆਏ ਆ ਵੀ ਚੱਲ ਵਰਤ ਰੱਖ ਜੂ ਜਵਾਕੜੀ।
ਹਾਂ
ਜੇ ਤੁਹਾਡੀ ਮਾਂ ਹੁੰਦੀ ਫੇਰ ਨਾ ਆਉਂਦੀ ਇਹ।
ਜਦ ਉਹ ਕੀ ਕਹਿੰਦੇ ਆ ਮਾਸੀ, ਤੁਸੀਂ ਇਹ ਗੱਲਾਂ ਛੱਡੋ ਨਾ, ਇਹ ਗੱਲਾਂ ਦਾ ਕੋਈ ਤੁਕ ਨਹੀਂ। ਬੈਠੇ ਦਾ ਤੇ ਹਿਸਾਬ ਲੈ ਕੇ ਆਪਾਂ ਉਹ ਕਰੋ। ਜਿਹੜੀ ਗੱਲ ਆ ਦੱਸੋ, ਕੀ ਵੰਡਣਾ, ਕਿਵੇਂ ਕੱਟਣਾ, ਕਿਹੜਾ ਬਾਂਹ ਰੱਖਣਾ ਤੂੰ, ਕਿਹੜੇ ਸੰਦ ਰੱਖਣੇ ਆ, ਦੱਸ।
ਹਾਂ, ਅੱਡੋ ਅੱਡ ਕਰੋ ਭਾਈ ਆਪਦਾ।
ਕਰ ਲਓ ਭਾਈ ਗੱਲ, ਦੱਸੋ।
ਦੱਸੋ ਭਾਈ।
ਹਾਂ,
ਹਾਂ
ਆਪਣਾ ਤਾਂ ਭਾਈ ਹੁਣ ਵਿਚਾਲੀ ਲਖੀਰ ਖਿੱਚੀ ਜਾਊਗੀ ਸਾਰੇ ਬਾਣਾ ਦੇ।
ਹਾਂ
ਸਾਰੇ ਬਾਣਾਂ ਦੇ ਵਿਚਾਲੇ ਕੀ, ਇੱਕ ਪਾਸੇ ਤੇ ਤੂੰ ਰੱਖ ਲੈ, ਇੱਕ ਵਾਲਾ ਮੈਂ ਰੱਖ ਲੈਣਾ।
ਇੱਕ ਪਟਾ ਇਹਨੂੰ ਸੰਭਾਲ, ਇੱਕ ਪਟਾ ਤੂੰ ਸੰਭਾਲ ਲੈ, ਇੱਕੋ ਜਿਹੀ ਜ਼ਮੀਨ ਹੈ।
ਹਾਂ,
ਚੱਲ ਮੋਟਰ ਵਾਲਾ ਪਟਾ ਮੈਂ ਰੱਖ ਲਾਂ, ਦੂਜਾ ਇਹ ਰੱਖ ਲੈ ਫਿਰ।
ਰੱਖ ਲਾ, ਆਪਾਂ ਨੂੰ ਕੀ ਆ।
ਜਿਹੜੇ ਟਿੱਬੇ
ਅੱਛਾ ਫਿਰ ਗੱਲ ਸੁਣ ਇੱਕ ਮਿੰਟ, ਮੋਟਰ ਵਾਲਾ ਪਟਾ ਰੱਖੇਗਾ ਬਰਾਬਰ ਇਹਨੂੰ, ਫਿਰ ਹਿੱਸੇ 'ਚ ਮੋਟਰ ਲਵਾ ਕੇ ਦੇ। ਉਹ ਤਾਂ ਗੱਲ ਬਿਹਾਰੀ ਹੈ ਨਾ,
ਮੋਟਰ ਇਹ ਫਿਰ ਕੋਠੀ ਪਾ ਦੇ, ਕੋਠੀ ਪਾ ਦੇ।
ਹਾਂ, ਫਿਰ
ਤੇ
ਓਏ ਉਹ ਤਾਂ
ਪਾ
ਕੋਠੀ ਤਾਂ
ਤਾਂ ਸਾਰਾ ਕੁਛ
ਕਰਨਾ ਫਿਰ ਕੋਠੀ ਪਾ ਦੇ।
ਫਿਰ ਤੁਸੀਂ ਪਾ ਲਾਂਗੇ ਉਹਦੇ ਤੇ ਕੋਠੀ।
ਪੈਸੇ ਛੱਡਾਂਗੇ
ਹਾਂ,
ਨਹੀਂ, ਮੇਰੀ ਗੱਲ ਸੁਣੋ, ਜਿੱਦੇ ਕੋਠੀ
ਹੀ
ਇਹਨਾਂ ਨੇ ਕਿੱਥੋਂ ਪਾਈ ਹੈ?
ਵਿੱਢੀ ਐ ਉਹਦੇ ਇਹ ਗੱਲ ਹੋਈ ਸੀ, ਕਹਿੰਦੇ ਪਹਿਲਾਂ ਇੱਕ ਕੋਠੀ ਤਿਆਰ ਕਰ ਲਈਏ, ਫਿਰ ਦੂਜੇ ਦੀ ਕੋਠੀ ਤਿਆਰ
ਸਾਂਝੇ ਘਰ ਚ ਹੀ ਕੋਠੀ ਪਾਈ ਹੈ।
ਉਹ ਤੋਂ ਬਾਅਦ ਸਿਆਣ ਨਹੀਂ ਕੱਢੀ।
ਕਰਾਂਗੇ। ਹਾਂ
ਤੇ ਇਕੱਠੇ ਹੋਈ ਨਹੀਂ, ਇਕੱਠੇ ਤਾਂ ਅੱਡ ਹੋਈ ਜਾਂਦੇ ਆਪਾਂ ਹੁਣ, ਜੇ ਇਕੱਠੇ
ਹਾਂ ਹਾਂ
ਮੇਰੀ ਗੱਲ ਸੁਣ, ਇਹ ਤਾਂ ਤੁਸੀਂ ਉਹਦੀ ਕਹਿੰਦੇ ਵੀ ਹੁਣ ਤੂੰ ਕੋਠੀ ਪਾ ਲਈ,
ਰਹਾਂਗੇ ਤਾਂ ਫੇਰ ਪਊ।
ਹਾਂ,
ਅਸੀਂ ਵੀ ਸ਼ੁਰੂ ਕਰਦੇ ਆਂ। ਫਿਰ ਹੁਣ ਇਹ ਤਾਂ ਨਹੀਂ ਵੀ ਉਹਦੇ ਗਲ ਘੋਟਣਾ, ਮੋਟਰ ਵਾਲਾ ਪਾਸਾ ਤਾਂ ਤੂੰ ਰੱਖ ਲੇਗਾ ਤੇ ਉਹ ਪਾਣੀ ਕਿੱਥੋਂ ਲਾਊਗਾ?
ਨਹੀਂ, ਤੂੰ ਮੇਰੀ ਗੱਲ ਤਾਂ ਸੁਣ, ਕੋਠੀ
ਦੇਖ ਲੈ
ਇੱਕ ਮਿੰਟ,
ਕਿੱਥੋਂ ਪੈ ਜੂਗੀ ਜਦੋਂ ਹੁਣ ਇਹ ਕਹਿੰਦੇ 5 ਲੱਖ ਟੁੱਟ ਗਿਆ ਸਿਰ, 10 ਲੱਖ ਟੁੱਟ ਗਿਆ, ਕਿੱਥੋਂ ਲੈ ਕੇ ਪੈਸੇ ਕੋਠੀ ਪਾਵਾਂਗੇ?
ਸਾਨੂੰ ਤਾਂ ਕਰਜ਼ਾਈ ਕਰੀ ਜਾਂਦੇ ਆ।
ਦੇਖ ਬੰਤੋ, ਉਹਨੇ ਕੁਛ ਕੋਈ ਲੈਦਾ ਨਹੀਂ ਬਣਾ ਲਿਆ, ਕੋਈ ਰੁਪਈਏ ਨਹੀਂ ਜੋੜ ਲਏ। ਉਹਦਾ ਖਾਤਾ ਚੈੱਕ ਕਰ ਲਓ ਜੇ ਕੋਈ ਉਹਦੇ ਰੁਪਈਏ ਜੋੜੇ ਹੋਏ ਆ ਜਾਂ ਕੋਈ ਉਹਨੇ ਘਰੇ ਕੁਛ ਬਣਾ ਲਿਆ।
ਭੂਆ, ਖਾਤਾ ਚੈੱਕ ਕਰਕੇ ਹੀ ਬੋਲਣ ਲੱਗਿਆ ਸੀ, ਤਾਂ ਹੀ ਉਹ ਚੱਕੀ ਹੈਗੀ ਅਸੀਂ ਚੱਤ। ਹੁਣ ਮੈਨੂੰ ਐ ਦੱਸ, ਇਹਦੇ ਖਾਤੇ 'ਚ ਤਾਂ 1 ਰੁਪਈਆ ਵੀ ਨਹੀਂ ਹੈ ਕਰਜ਼ਾ, ਅਸੀਂ ਕਰਜ਼ਾਈ ਹੋ ਰਹੇ ਹਾਂ।
ਹੂੰ।
ਇਹਨੇ ਵਧੀਆ ਕੋਠੀ ਪਾ ਲਈ, ਸਾਡਾ ਤਾਂ ਹਜੇ ਕੁਝ ਵੀ ਨਹੀਂ ਬਣਿਆ।
ਉਹ ਇਹਨਾਂ ਨੂੰ
ਨਹੀਂ ਭਾਈ, ਜਦੋਂ ਇਕੱਠੇ ਰਹਾਂਗੇ ਨਾ, ਇਕੱਠਿਆਂ 'ਚ ਸਭ ਕੁਛ ਬਣਦਾ ਹੁੰਦਾ ਆ, ਇਕੱਲੇ ਇਕੱਲੇ ਹੋ ਕੇ ਨਹੀਂ ਕੁਛ ਬਣਦਾ।
ਹੁਣ ਤੁਸੀਂ ਸਾਨੂੰ ਕਹਿੰਦੇ ਤੁਸੀਂ ਮੋਟਰ ਵਾਲੀ ਜ਼ਮੀਨ ਵੀ ਨਹੀਂ ਦੇਣੀ। ਸਾਡਾ ਤਾਂ ਕੁਝ ਵੀ ਨਹੀਂ ਬਣਿਆ ਭੂਆ ਹਜੇ ਤੱਕ, ਇਹ ਤਾਂ ਸਾਰਾ
ਹਾਂ,
ਬੀਬੀ, ਮੇਰੀ ਸੁਣ ਲੈ ਗੱਲ, ਅਸੀਂ ਕੋਠੀ ਛੱਡਦੇ ਆਂ, ਇਹ ਕੋਠੀ 'ਚ ਜਾ ਕੇ ਬਹਿ ਜਾਣ, ਸਾਨੂੰ ਆਹ
ਕੁਝ ਬਣਾ ਗਿਆ।
ਅਸੀਂ ਇੱਧਰ ਰਹਿ ਪਾਂਗੇ ਬਸ।
ਘਰ ਛੱਡ ਦੇਣ।
ਛੱਡ ਦੇਣ ਤੇ ਮੋਟਰ ਵਾਲਾ ਖੇਤ ਇਹਨੂੰ ਛੱਡ ਦੇ, ਬਸ ਗੱਲ ਨਿਬੜੀ।
ਹਾਂ ਹਾਂ, ਅਸੀਂ ਕੋਠੀ ਛੱਡੀ ਜਾਂ ਕੋਠੀ 'ਚ ਹੁਣ ਧਰ ਲਓ ਜਾ ਕੇ ਆਪਦਾ ਸਮਾਨ।
ਸਾਂਭ ਲਓ ਕੋਠੀ, ਚਲੋ।
ਲੈ।
ਅਸੀਂ ਹਜੇ ਕੋਠੀ ਤੇ ਕਿਹੜਾ ਪੱਕੀ ਮੇਰ ਸੀ,
ਤੂੰ ਵੀ ਕਰਾ ਦੇ ਫਿਰ ਭੂਆ। ਪਰ ਆ ਭੂਆ ਨੇ ਤਾਂ ਕਰਾਤੀ ਉਹਦੀ ਬਸ, ਜਿਹੜੀ ਠੀਕ ਆ, ਜੋ ਜਿਹਨੂੰ ਦੇਊਗੀ ਦੇ ਦੇ ਫਿਰ।
ਇਹ ਤਾਂ ਕਰਾ ਹੀ ਲਈ।
ਲੈ ਦੱਸ।
ਮੇਰੀ ਤਾਂ ਜ਼ਮੀਨ ਦੇਖ ਜਿਹੜੀ ਮੇਰੇ ਹਿੱਸੇ ਹੈ, ਉਹ ਮੈਂ ਕਿਸੇ ਮਰਜ਼ੀ ਨੂੰ ਦੇਵਾਂ।
ਇਹਦੀ ਤਾਂ ਲਈ ਲਈ ਬਸ ਲੈ ਲਿਓ ਫਿਰ।
ਹਾਂ,
ਸਾਨੂੰ ਤਾਂ ਪਤਾ ਹੀ ਹੈ ਬੂਆ ਤੂੰ ਕਿਹਨੂੰ ਦੇਣੀ ਹੈ।
ਹਾਂ।
ਲੈ ਕਿਹਨੂੰ ਦੇਣੀ ਐ ਕਿ ਮੈਂ ਕਿਹਨੂੰ ਦੇਣੀ ਐ? ਮੈਨੂੰ ਤਾਂ ਦੋਨੇ ਤੁਸੀਂ ਇੱਕੋ ਜਿਹੇ ਹੋ। ਆ ਪਹਿਲੀ ਤੁਸੀਂ ਗੱਲਾਂ ਕਹਿ ਕੇ ਨਾ ਮਨ ਨਾ ਪਾੜੋ ਅਗਲੇ ਦੇ।
ਕੋਈ ਨਹੀਂ ਭੂਆ,
ਤੂੰ ਸਿਆਣੀ ਐ, ਮੇਰੀ ਗੱਲ ਤਾਂ ਸੁਣ ਲੈ ਭੈਣੇ, ਤੂੰ ਨਵੇੜਾ ਕਰ, ਜਵਾਕ ਤਾਂ ਲੜੀ ਜਾਂਦੇ ਆ, ਚੱਲ ਤੂੰ ਇੱਕੋ ਹੀ ਚੀਜ਼ਾਂ ਵੰਡ ਕੇ ਦੇ ਦੇ ਜਵਾਕਾਂ ਨੂੰ।
ਮੈਂ ਤਾਂ ਹੁਣ ਕਹੀ ਜਾਂਦੀ ਆ ਬੰਤੋ ਵੀ ਜਿਹੜੀ ਭਾਈ ਤੁਹਾਨੂੰ ਤੁਸੀਂ ਕਹਿੰਦੇ ਵੀ ਅਸੀਂ ਘਾਟੇ 'ਚ ਆ, ਜਿਹੜੀ ਤੁਹਾਨੂੰ ਚੀਜ਼ ਚੰਗੀ ਲੱਗਦੀ ਇਹਨਾਂ ਤਾਂ ਕਹਿਤਾ ਵੀ ਰੱਖ ਲਓ ਤੁਸੀਂ।
ਤੂੰ
ਦੇਖ ਜੇ ਤਾਂ ਹੁਣ ਇਹ ਮੁੱਕਰਨ ਗੱਲ ਤੋਂ ਫਿਰ ਤਾਂ ਹੁੰਦਾ ਹੈ।
ਤੂੰ ਮੇਰੀ ਗੱਲ ਸੁਣ, ਤੂੰ ਕੋਈ ਆਪਣੇ ਚਾਚੇ ਤਾਇਆਂ ਨੂੰ ਸੱਦ ਕੇ ਆਪੇ ਜ਼ਮੀਨ ਉੱਥੇ ਅੱਧੋ ਅੱਧੀ ਕਰ ਲੈਣਗੇ, ਠੀਕ ਹੈ ਕਿ ਨਹੀਂ?
ਜ਼ਮੀਨ ਤਾਂ ਭੈਣੇ ਕਰੀ ਕਰਾਈ ਐ, ਬਰਾਬਰ ਦੇ ਪਟੇ ਐ। ਰਹੀ ਗੱਲ ਕੋਠੀ ਦੀ, ਤੇਰੀ ਨੂੰਹ ਆਂਦੀ ਐ ਤੇ ਇਹ ਆਂਦੀ ਐ ਵੀ ਕੋਠੀ ਕੋਠੀ, ਇਹਨੂੰ ਕਹਦੇ ਸਵੇਰੇ ਚੱਕੇ ਜੁੱਲੀਆਂ ਤੁਹਾਡੀਆਂ ਕੋਠੀ ਚ ਧਰਾ ਜੇ, ਅਸੀਂ ਪੁਰਾਣੇ ਘਰੇ ਆ ਜਾਂਗੇ।
ਹਾਂ ਫਿਰ ਇਹਦੇ ਵਿੱਚ ਤਾਂ ਕੋਈ ਰੌਲਾ ਨਹੀਂ ਪਾਉਂਦੇ ਇਹ, ਜੇ ਤਾਂ ਇਹ ਰੌਲਾ
ਆ
ਪੁਰਾਣੇ ਘਰੇ ਆ
ਪਾਉਣ।
ਤਾਂ ਕੋਈ ਚੱਕਰ ਨਹੀਂ।
ਜਾਓ, ਅਸੀਂ ਰੁਪਈਆ ਨਹੀਂ ਦਿੰਦੇ, ਅਸੀਂ ਰੁਪਈਆ ਨਹੀਂ ਦਿੰਦੇ।
ਤੇ ਫਿਰ ਹੁਣ ਕਿਸੇ ਲੋਟ ਫਿਰ ਆਏਗਾ।
ਕਾਹਦੇ 'ਚ ਨਹੀਂ ਦਿੰਦਾ ਰੁਪਈਏ?
ਹਾਂ
ਫੇਰ ਹੁਣ ਵੀ ਉੱਥੇ ਗੱਲ ਆ ਗਈ,
ਕਾਹਦੇ 'ਚ ਨਹੀਂ ਦਿੰਦਾ? ਨਹੀਂ ਕਾਹਦੇ 'ਚ ਨਹੀਂ ਰੁਪਈਆ ਦਿੰਦਾ?
ਹਾਂ
ਕੋਠੀ ਦਾ ਰੁਪਈਆ ਨਹੀਂ ਅਸੀਂ ਦਿੰਦੇ ਬਣ।
ਮੇਰੀ ਗੱਲ ਸੁਣੋ, ਇਹ ਕਾਹਨੂੰ ਰੌਲਾ ਪਾਇਆ? ਆਪਾਂ ਬਸ ਕੱਲੀ ਮੋਟਰ ਵਾਲੀ ਜ਼ਮੀਨ ਲੈ ਲਓ, ਆਪਾਂ ਨੂੰ ਕੁਛ ਨਹੀਂ ਚਾਹੀਦਾ।
ਹਾਂ
ਹਾਂ ਬਸ ਭਾਈ ਸਾਡਾ ਹਿਸਾਬ ਅੱਡ ਕਰ ਦਿਓ।
ਹਾਂ, ਆਪਦੇ ਘਰੇ ਵਧੀਆ ਬੈਠੇ ਨੇ।
ਨਹੀਂ ਇੱਕ ਗੱਲ ਸੁਣ ਭਾਈ ਬਹੂ ਰਾਣੀਏ, ਮੋਟਰ ਊਂ ਹੀ ਲੱਗ ਜਾਂਦੀ ਹੈ, ਕਿੰਨੇ ਰੁਪਈਆਂ ਦੀ ਲੱਗੂਗੀ? ਕੈ ਲੱਖ ਲੱਗਣਗੇ ਦੱਸ?
ਫਿਰ ਭੂਆ ਉਹਨਾਂ ਦੀ
ਮੋਟਰ ਤੇ ਦਾ 14 ਲੱਖ ਹੀ ਲੱਗਦਾ ਭੂਆ, ਠੀਕ ਹੈ, ਕੋਠੀ ਦੇ 30 ਲੱਖ ਰੁਪਈਆ ਲੱਗੇ।
ਫਿਰ ਨਹੀਂ ਕੋਠੀ ਤੇ 30 ਲੱਖ ਲੱਗ ਗਿਆ, ਕੋਠੀ ਕਿਹੜਾ ਹਜੇ ਨੇ ਪੂਰੀ ਉਹ ਕਰ ਰੱਖੀ ਹੈ।
ਲੈ
20 ਲੱਖ ਦਾ ਇਦੋਂ ਪਹਿਲਾਂ ਲਾਤਾ।
ਲੈ ਬਸ ਭਾਈ
ਫਿਰ ਜਿਹੜਾ ਤੈਨੂੰ ਅਸੀਂ ਕਹੇ ਤਾਂ ਵੀ ਤੂੰ ਕੋਠੀ ਸਾਂਭ ਲਾ।
ਹਿਸਾਬ ਇਹਨਾਂ ਨੂੰ ਕਿਸੇ ਗੱਲ ਦਾ ਹਿਸਾਬ ਕਿਤਾਬ ਨਹੀਂ, ਇਹਨਾਂ ਨਾਲ ਮੱਥਾ ਮਾਰੇ ਦਾ ਫਾਇਦਾ ਨਹੀਂ।
ਹਾਂ।
ਹੋਰ
ਨਾ ਤਾਂ ਇਹਨਾਂ ਨੂੰ ਐਂ ਪਤਾ ਵੀ 30 ਲੱਖ
ਗੱਲ ਤਾਂ ਉਹੀ ਹੈ, ਫਿਰ ਗੱਲ ਤੇ ਨਹੀਂ ਆਉਂਦੇ।
ਸਾਨੂੰ ਕਾਹਨੂੰ ਹਿਸਾਬ ਕਿਤਾਬ ਹੈ।
ਰੁਪਈਆ ਕਿੰਨਾ ਹੁੰਦਾ, ਇਹਨੂੰ ਐਂ ਨਹੀਂ ਪਤਾ ਹੋਣਾ ਪਹਿਲੀ ਗੱਲ ਤਾਂ।
ਹਾਂ
ਹਾਂ
ਹਾਂ,
ਤਾਂ ਹੀ ਤਾਂ ਮੈਂ ਦੱਸਿਆ ਜੀ ਵੀ ਕੀ ਕੀ ਹਿਸਾਬ ਕਿਤਾਬ ਹੈ। ਚੱਲ ਉਹ ਤਾਂ ਨਾ ਸਮਝਦਾ ਨਹੀਂ ਪਤਾ।
ਇੱਕ ਮਿੰਟ, ਤਾਂ ਤੂੰ ਪੜ੍ਹੀ ਲਿਖੀ ਐ, ਤੈਨੂੰ ਪਤਾ ਉਹ 30 ਲੱਖ ਲੱਗਿਆ ਕੋਠੀ ਤੇ? ਹੈਗੀ 30 ਲੱਖ ਵਾਲੀ ਉਹ ਦੇਖੀਏ ਤੂੰ?
ਭੂਆ ਅੱਜ ਕੱਲ ਇੱਟ ਕਿੰਨੀ ਮਹਿੰਗੀ ਹੈ, ਆ ਬਜਰੀਆਂ ਸੀਮੈਂਟ ਇਹ ਕਿੰਨੇ ਮਹਿੰਗੇ ਨੇ, ਉੱਪਰੋਂ ਮਿਸਤਰੀਆਂ ਦਿਹਾੜੀਆਂ।
ਹਾਂ ਨਹੀਂ ਉਹ ਕਿਹੜਾ ਇਹਨਾਂ ਨੇ ਅੱਜ ਹੀ ਪਾ ਲਈ,
ਜਿਹੜੀ ਇਹ ਮੋਟਰ ਦੀ ਗੱਲ ਕਰਦਾ ਨਾ, ਮੇਰੇ ਤਿੰਨ ਬੂਟ ਟੁੱਟ ਗਏ ਗੇੜੇ ਮਾਰਦੇ ਦੇ ਬੰਦਿਆਂ ਦੀਆਂ ਮਿੰਨਤਾਂ ਕਰਦੇ ਦੇ। ਹੈਂ, ਇਹਨਾਂ ਨੂੰ ਕੀ ਪਤਾ ਕਿਵੇਂ ਕਨੈਕਸ਼ਨ ਲਿਆ।
ਉਹ ਤਾਂ ਪਤਾ ਹੀ ਹੈ ਭਾਈ ਪੁੱਤ, ਪਤਾ ਹੀ ਹੈ। ਹਾਂ
5 ਰੁਪਏ ਦੀ ਚੀਜ਼ ਖਰਚਦੇ ਨੇ, ਉਹ ਦੱਸਦੇ ਸਾਨੂੰ 20 ਰੁਪਈਏ ਨੇ।
ਅਸੀਂ ਤਾਂ ਆਪੇ 20 ਦੀ ਦੱਸਦੇ ਆ।
ਨਹੀਂ ਕੋਈ ਤੁਸੀਂ ਇਹਨਾਂ ਦੇ ਦੁਸ਼ਮਣ ਨਹੀਂ ਵੀ ਤੁਹਾਨੂੰ 20 ਰੁਪਏ ਦੱਸਣਗੇ, ਇਹ ਤਾਂ ਤੁਹਾਡੇ ਵਹਿਮ ਵੜ ਗਏ ਦਿਲ 'ਚ।
ਚੱਲ ਪੁੱਤ ਤੂੰ ਚਾਹ ਕਰਕੇ ਲਿਆ ਸਾਰਿਆਂ ਵਾਸਤੇ, ਕੋਈ ਨੀ, ਭੈਣ ਆਈ ਆ ਇੱਧਰ,
ਬਸ ਚਾਹ ਨੂੰ ਤਾਂ ਕੀ ਹੈ।
ਮੈਂ ਲਿਆਉਂਗਾ ਪਿੰਡ ਚੋਂ ਬੰਦੇ ਸਾਂਝੇ,
ਕੋਈ ਨਾ ਚੁੱਪ ਕਰ।
ਹਾਂ
ਤੂੰ ਭਾਬੀ ਆਦੇ ਪਿਓ ਨੂੰ ਫੋਨ ਕਰ ਲਾ, ਠੀਕ
ਚਲੋ ਭਾਈ
ਹਾਂ
ਆ,
ਆਪਦਾ।
ਨਾ ਮੇਰਾ ਪਿਓ ਤਾਂ ਚੱਲ ਵਿੱਚ ਵਿਚਾਲੇ ਕੀ ਕਰੂਗਾ ਹੁਣ।
ਵੀ ਉਹਨੂੰ ਵੀ ਸੱਦ ਲੈ ਇੱਕ ਵਾਰੀ ਤੂੰ,
ਹਾਂ, ਇਹਨੇ ਤਾਂ ਵਿਚਾਰੀ ਨੇ ਆਪਦੇ ਪਿਓ ਨੂੰ ਕੀ ਸੱਦ ਕੇ ਕਰਨਾ।
ਨਹੀਂ ਨਹੀਂ ਬੁਲਾ ਲਓ ਜੇ ਕੋਈ ਤੁਹਾਡੇ ਵਹਿਮ ਹੈ ਤਾਂ ਭਾਈ।
ਸਾਡਾ ਤਾਂ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਬਾਈ, ਪਿੰਡ ਦੀ ਪੰਚਾਇਤ ਇਕੱਠੀ ਕਰਾਂ, ਪੰਚਾਇਤ 'ਚ ਬਹਿ ਕੇ ਵੰਡ ਕਰਾਂਗੇ, ਉਹੀ ਬਾਹਨ ਵੰਡਾ ਕੇ ਆਊ, ਉਹੀ ਮਿਹਨਤੀ ਕਰਾ ਕੇ।
ਹਾਂ
ਵੀ ਇਕੱਠੇ ਰਹਿੰਦੇ ਨਹੀਂ ਤੁਸੀਂ ਹੁਣ।
ਹੁਣ ਨਹੀਂ ਰਹਿੰਦੇ ਬਾਈ, ਬਹੁਤ ਟਾਈਮ ਦੇਖ ਲਿਆ।
ਵੇਖ ਲਾ ਭੂਆ, ਹਜੇ ਮੈਂ ਤਾਂ ਫੇਰ ਵੀ ਇਕੱਠਿਆਂ ਨੂੰ ਭੱਜਦਾ,
ਹਾਂ, ਲੈ ਭਾਈ ਇਕੱਠਿਆਂ ਨੂੰ ਭੱਜਦਾ, ਫਿਰ ਤੂੰ ਕਿਉਂ ਨਾ ਆਪਦੇ ਭਾਈ ਦੀ ਮੇਰ ਕਰਾਈ?
ਮੇਰੀ ਗੱਲ ਸੁਣ ਭਾਈ, ਲੋਕਾਂ ਕੋਲੋਂ ਗੱਲਾਂ ਨਾ ਕਰਾਓ, ਤਮਾਸ਼ਾ ਨਾ
ਮੈਂ ਤਾਂ ਭਰਾ ਦੇ ਨਾਲ ਹੀ ਖੜਾ ਭੂਆ।
ਕਿੱਥੇ ਕਿੱਥੇ ਮੈਂ ਨਾਲ ਖੜਾ?
ਦਿਖਾਓ।
ਇਹ ਤਾਂ ਹਜੇ ਵੀ ਪੁੱਛ ਲੈ ਭੂਆ ਇਹਨੂੰ, ਮੋਟਰ ਚੱਲੀ ਜਾਂਦੀ ਸੀ ਤੜਕੇ ਦੀ, ਉਹ ਪੱਟੇ 'ਚ 5 ਕਿੱਲਿਆਂ ਜਾ ਕੇ ਗੇੜਾ ਮਾਰਿਆ ਇਹ ਖੇਤ ਜਾ ਕੇ ਨਹੀਂ ਆਇਆ।
ਉਹ ਮੈਂ ਨਿਹਾਲੇ ਕੇ ਵਗ ਗਿਆ, ਉਹਨਾਂ ਦੇ ਮੌਤ ਹੋ ਗਈ ਉਹਨਾਂ ਦੇ ਬੁੜੇ ਦੀ।
ਲੈ ਦੇਖ ਲੈ, ਉਹ ਤਾਂ ਕਦੇ ਆਪਣੇ ਆ ਕੇ ਨਹੀਂ ਖੜੇ।
ਫਿਰ ਹੁਣ ਪੁੱਤ ਇੱਕ ਪਾਸੇ ਜਾਇਆ ਜਾਂਦਾ। ਹਾਂ ਚੱਲ ਕੋਈ ਨਾ, ਨਾ ਆ ਕੇ ਖੜਨ, ਕੋਈ ਰੀਸ ਨਹੀਂ ਹੁੰਦੀ ਮਰਗਤ ਦੀ ਵੀ ਜੇ ਉਹਨਾਂ ਦੇ ਮਰ ਗਿਆ ਉਹ ਆਪਣੇ ਆਏ ਨਹੀਂ ਸੀ, ਇਹਨਾਂ ਗੱਲਾਂ ਦੇ ਰੋਸ ਨਹੀਂ ਹੁੰਦੇ ਪੁੱਤ।
ਇਹ ਤਾਂ ਸਾਰੇ ਪਾਸੋਂ ਟੁੱਟਣਗੇ, ਆਂਢ ਗੁਆਂਢ ਚੋਂ, ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ।
ਹਾਂ
ਹੈ
ਐ ਨਹੀਂ ਕਰੀਦਾ ਹੁੰਦਾ।
ਇਹ ਵਰਤੂਗਾ।
ਠੂਠਾ ਫੜਨਾ ਇਹਨਾਂ ਨੇ ਹੱਥ 'ਚ, ਏਕਾ ਹੁੰਦਾ ਪੈਦਾ ਹੁੰਦੀ ਆ।
ਹੂੰ।
ਹੈ ਤਾਂ ਤੂੰ ਮੈਥੋਂ ਵੱਡਾ ਹੈ, ਜਦੋਂ ਦੋਨੇ ਅੱਡ ਹੋਵਾਂਗੇ ਹੈ ਇਕੱਠੇ, ਜਦੋਂ ਇਕੱਠੇ ਹੁੰਦੇ ਆ ਨਾ, ਬਾਹਾਂ ਹੁੰਦੇ ਆ ਭਰਾ ਇੱਕ ਦੂਜੇ ਦੀਆਂ, ਜਦੋਂ ਪਾਸੇ
ਦੇਖ ਲਓ ਭਾਈ, ਹਜੇ ਤਾਂ ਦੇਖ ਸਾਰਾ ਕੁਛ ਹੀ ਪਿਆ ਕਰਨ ਵਾਲਾ, ਹਜੇ ਕੁਛ ਨਹੀਂ ਕਰ ਲਿਆ। ਹਾਂ
ਦੇਖ ਲੈ ਭਾਬੀ
ਆਸੇ ਹੋ ਜਾਂਦੇ ਅਗਲਾ
ਜੇ ਹਿਸਾਬ ਨਾਲ
ਕਿਵੇਂ ਕਰਨਾ ਹੁਣ ਤੂੰ।
ਹਿੱਕ ਤੇ ਹਿੱਕ ਮਾਰਦਾ।
ਇਹਨੇ ਹਿਸਾਬ ਕਰਿਆ ਫਿਰ ਭੂਆ 5 ਸਾਲ ਸਾਨੂੰ ਫੜਾ ਦਿਓ ਕੰਮ, ਫਿਰ ਅਸੀਂ ਕਰ ਲਾਂਗੇ।
ਤੁਸੀਂ ਕਰ ਲਓ, ਚੱਕ ਲਓ
ਕਰ ਲੋ, ਫੜ ਲੋ।
ਨਾ ਕਰ ਲਓ, ਫੜ ਲਓ ਕਲਮ, ਲੈ ਕਰੋ ਤੁਸੀਂ,
ਲੈ।
ਦੇਖੋ ਜੀ,
ਲੱਗੋ ਤਾਂ ਸਹੀ ਅੱਗੇ।
ਬਾਹਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ, ਬਸ ਨਿਬੇੜਾ ਕਰਨ 'ਚ ਹੀ ਫਾਇਦਾ, ਗੱਲ ਖਤਮ।
ਆ ਬਸ ਗੱਲ ਤਾਂ ਮੇਨ ਇਹ ਹੈ, ਜਦੋਂ ਬਗਾਨੀਆਂ ਆ ਜਾਣ ਨਾ ਕੱਲ ਦੀਆਂ, ਫਿਰ ਇਹ ਉਹਨਾਂ ਦੇ ਮਗਰ ਲੱਗ ਕੇ ਹੁਣ ਇਹ ਅੱਡੋ ਪਾਟੀ ਕਰਾ ਕੇ ਹਟਣਗੀਆਂ।
ਹਾਂ
ਨੀ ਭੈਣੇ,
ਹੁਣ ਇਹਨਾਂ ਨੂੰ ਹਾਂ
ਲੈ ਦੇਖ ਲੈ।
ਹਾਂ
ਮੇਰੀ ਨੂੰਹ ਨੂੰ ਤੂੰ ਦੇਖ ਕੇ ਆਈ ਸੀ, ਤੂੰ ਸ਼ਗਨ ਪਾ ਕੇ ਆਈ ਸੀ, 3 ਸਾਲ ਹੋ ਗਏ ਆਈ ਨੂੰ, ਦੱਸ ਕਿੱਦੇ ਉਹਨੇ ਕਿਸੇ ਗੱਲ 'ਚ ਮੂਹਰੇ ਹੋ ਕੇ ਹਿੱਸਾ ਲਿਆ?
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈ।
ਉਹਨੂੰ ਹਿੱਸਾ ਲੈਣ ਦੀ ਲੋੜ ਕੀ ਹੈ?
ਹਾਂ ਪੜ੍ਹਿਆ ਲਿਖਿਆ ਹੈਗਾ ਭਾਈ।
ਉਹਨੂੰ ਸਾਰੀਆਂ ਚੀਜ਼ਾਂ ਦੁੱਗਣੀਆਂ ਮਿਲਦੀਆਂ, ਕਹਿਣ ਨਹੀਂ ਦਿੰਦਾ, ਪਹਿਲਾਂ ਲਿਆ ਦਿੰਦਾ।
ਹਾਂ
ਤੇ ਇੱਥੇ ਦੇਖ ਲੈ ਜੋੜੇ ਵੀ ਟੁੱਟੇ ਪਏ, ਉਹ ਨਹੀਂ ਲਿਆਂਦੇ ਗੇ।
ਭਾਈ ਤੁਸੀਂ ਵੀ ਲਓ ਫਿਰ, ਲੈਂਦੇ ਕਿਉਂ ਨਹੀਂ? ਜੇ ਤੁਸੀਂ ਇਹਨੂੰ ਕਹੋਗੇ ਵੀ ਚਲੋ ਭਾਈ ਇਹ ਚੀਜ਼ ਆ ਲਿਆ ਕੇ ਦੇ, ਲਿਆ ਕੇ ਕਿਉਂ ਨਾ ਦੇਊਗਾ?
ਉਹ ਤਾਂ ਕਹਿੰਦਾ ਪੈਸੇ ਸਿਰ ਚੜ ਗਏ।
ਉਹੀ ਮਾਰੀ ਜਾਂਦੇ ਆ। ਇਹਨਾਂ ਨੂੰ ਮੈਂ ਪਤਾ ਨਹੀਂ 7 ਲੱਖ ਕਿਹਾ ਸੀ, ਮੈਂ ਕਿਹਾ ਵੀ ਕਣਕ ਚੋਂ ਐਤਕੀ ਆਪਣੇ ਰੁਪਈਏ ਲੈ ਜਾਣਗੇ,
ਲੋੜ ਹੀ ਨਹੀਂ।
ਹਾਂ ਹਾਂ,
ਆਪਣੇ ਕੋਲੇ ਝੋਨਾ ਬਚ ਜੂਗਾ। ਹੈਂ, ਰੁਪਈਏ ਤਾਂ ਹੁਣ ਵਿਆਹ ਤੇ ਲੱਗੇ ਆ। ਹੈਂ, ਰੋਜ਼ ਦਾ 1000 1500 ਊਂ ਖਰਚਾ ਆਪਣਾ ਡੇਲੀ ਦਾ।
ਉਹ ਤਾਂ ਲੱਗੇ, ਹੁਣ ਤਾਂ ਤੁਹਾਨੂੰ ਵੀ ਪਤਾ ਵੀ ਜਿਹੜੇ ਵਿਆਹ ਤੇ ਲੱਗੇ ਐ, ਖਰਚਾ ਭਾਈ ਹੈਗੇ ਆ ਘਰਾਂ ਦੇ ਖਰਚੇ।
ਨਾ ਜੇ ਇੰਨੇ ਸੱਚੇ ਸੁੱਚੇ ਸੀ, ਉਦਣ ਕਿਉਂ ਨਾ ਖੜੇ ਫਿਰ ਜਦੋਂ ਮੈਂ ਆੜ੍ਹਤੀ ਨੂੰ ਫੋਨ ਲਾਉਂਦੀ ਸੀ?
ਬਈ ਸਾਡੀ ਬੇਇੱਜ਼ਤੀ ਹੁੰਦੀ ਆ ਭਾਬੀ।
ਮੇਰੀ ਗੱਲ ਸੁਣ
ਹਾਂ, ਹੁਣ ਥੋਂ ਬੜੇ
ਹਾਂ
ਕੁੜੀਏ, ਅੱਛਾ ਆੜਤੀਆਂ ਨੂੰ ਫੋਨ ਲਾਉਂਦੀ ਤੂੰ ਸੋਹਣੀ ਲੱਗਦੀ ਆਂ,
ਝੰਡੇ ਝੂਲ ਰਹੇ ਨੇ ਤੁਹਾਡੇ।
ਬੁਰੀ
ਆੜਤੀਆਂ ਦੀ ਦੁਕਾਨ ਤੇ ਜਾਂਦੀ ਤੂੰ ਸੋਹਣੀ ਲੱਗਦੀ ਆਂ।
ਇਹ ਜਾਊ,
ਅਗਲਾ ਕਹਿੰਦਾ ਬੰਦੇ ਕਿਤੇ ਤੀਵੀਆਂ ਬਹੂਆਂ ਆਉਂਦੀਆਂ, ਕਿਹਦੀਆਂ ਬਹੂਆਂ ਜਾਂਦੀਆਂ ਆੜਤੀਆਂ ਦੇ,
ਉਹੀ ਤਾਂ।
ਜੇ ਕੋਈ ਹਿਸਾਬ
ਦੱਸ।
ਹੁਣ ਤਾਂ ਭੂਆ ਗੱਲ ਤਾਂ ਮੈਂ ਹੀ ਕਰਨੀ ਸੀ,
ਕਿਤਾਬ ਕਰਨ ਵਾਲਾ ਹੈ ਨਹੀਂ ਸੀ ਭੂਆ, ਤਾਂ ਹੀ ਕਰਨੀ ਤੀ।
ਸ਼ਰਮ ਮੰਨ ਵੇ ਸ਼ਰਮ, ਇਹਨੂੰ ਫੋਨ ਕਰਾਉਂਦਾ ਤੇ ਨਾਲ ਲੈ ਜਾਂਦਾ, ਕੀ
ਕੋਈ ਨਹੀਂ ਭੂਆ,
ਗੱਲ ਤਾਂ ਮੈਂ ਹੀ ਕਰਨੀ ਸੀ, ਉਹਨੇ ਕੀ ਗੱਲ ਕਰਨੀ ਸੀ?
ਕਹਿਣਗੇ? ਹਾਂ ਫਿਰ ਤੂੰ ਕਰ ਲੈ ਗੱਲ ਜੇ ਜਾਣਾ, ਇਹਦੇ ਨਾਲ ਵਗ ਜਾ।
ਹਾਂ ਕਰ ਲਾਂਗੇ ਫਿਰ, ਕਰ ਲਾਂਗੇ ਭੂਆ, ਲੈ ਜਾ,
ਚੱਲ ਭੂਆ ਆ ਜਾ,
ਹਾਂ
ਜਾ ਵਗ ਜਾ,
ਆ ਜਾ, ਆ ਜਾ ਭੈਣੇ,
ਆ ਜਾ। ਹੈ ਨਹੀਂ, ਨਹੀਂ ਆਉਂਦੇ, ਨਹੀਂ ਲੋਟ ਨਹੀਂ ਆਉਂਦੇ, ਆ ਜਾ।
ਕਰ ਲਾਂਗੇ, ਲਿਆਕਤ ਦੇਖ ਲੈ
ਆ ਜਾ, ਇਹ ਨੀ ਲੋਟ ਆਉਂਦੀ।
ਜਾ ਜਾ ਵਗ ਜਾ
ਇੰਨੀ ਕਾ ਲਿਆਕਤ ਤਾਂ।
ਆ
ਭੂਆ, ਕੋਈ ਗੱਲ ਨਹੀਂ,
ਹਾਂ ਹਾਂ,
ਜਾ, ਚੱਲ ਗਏ, ਆ ਜਾ, ਖੜੀ ਹੋ ਜਾ, ਕਿਉਂ ਬੇਇੱਜ਼ਤੀ ਕਰਾਈ ਆਪਦੀ, ਆ ਜਾ।
ਤੇਰੇ ਤੂੰ ਵੀ ਭਰਾ ਨਹੀਂ ਛੱਕਾ, ਇਹਨਾਂ ਤੋਂ ਭਰ ਦੇਣਗੇ ਤੇਰੀਆਂ ਵੀ ਉਹਦੀ।
ਮੈਂ ਤਾਂ ਕਹਿ ਲਈ ਆ ਭਾਈ ਦੇਖ ਦੋਨੇ ਇੱਕੋ ਜਿਹਾ ਮੈਨੂੰ ਤੇ ਢੰਗ ਨਾਲ ਰਹੋ ਤੁਸੀਂ।
ਲੈ ਦੇਖ ਲੈ ਦੇਖ ਲੈ,
ਭੂਆ ਦੋਨੇ ਇੱਕੋ ਇੱਕ, ਤੂੰ ਗੱਲ ਹੀ ਨਹੀਂ ਕਰੀ।
ਆ ਜਾ ਭੂਆ।
ਗੱਲ ਕਿਉਂ ਨਹੀਂ ਕਰੀ ਮੈਂ? ਮੈਂ ਤਾਂ ਦੋਨੇ ਪਾਸੇ ਹੀ ਗੱਲ ਕਰਦੀ ਆ।
ਇਹ ਤਾਂ ਸ਼ੱਕਾ ਭਾਰੀ ਦੇਣਗੇ, ਤੁਸੀਂ ਨਹੀਂ ਸਿਆਣ ਦੇਗੇ।
ਤੂੰ ਤਾਂ ਇੱਕ ਪਾਸੇ ਗੱਲ ਕਰੀ ਆ।
ਹਾਂ ਦੇਖ
ਨਹੀਂ ਬਹਿ ਜਾ ਤੂੰ, ਬਹਿ ਜਾ, ਆ ਗਈ ਅੱਗ ਲਾਉਣੀ, ਪਹਿਲੇ ਦਿਨੋਂ ਤੇਰਾ ਇਹੀ ਹੈ।
ਆ ਗਈ ਸੀ, ਆ ਵੱਡੀ ਆਈ ਸੀ ਕਿ ਨਿਬੇੜੇ ਕਰਾਉਣ, ਦੇਖ ਲੈ ਆ ਕਲੇਸ਼ ਪਵਾ ਕੇ ਉਹ ਗਈ।
ਹਾਂ।
ਆ ਦੇਖ ਲੈ ਮਾਂ,
ਪਤਾ ਨਹੀਂ ਕਿਵੇਂ ਨਿਬੇੜਾ ਹੋਊ, ਸੱਚੀ ਮੈਨੂੰ ਤਾਂ ਡਰ ਲੱਗੀ ਜਾਂਦਾ।
ਲੈ ਭਾਬੀ ਡਰੀ ਕਿਉਂ ਜਾਨੀ ਹੈਗੀ ਐ? ਜਿਵੇਂ ਨਿਬੇੜਾ ਹੋ ਜਾਊਗਾ ਆਪੇ, ਐਵੇਂ ਡਰ ਡਰ ਕੇ ਨਹੀਂ ਟਾਈਮ ਪਾਸ ਹੁੰਦਾ।
ਮੰਮੀ, ਉੱਚੀ ਬੋਲਣ ਨਾਲ ਨਾ ਸੱਚ ਲੁੱਕ ਨਹੀਂ ਜਾਂਦਾ ਹੁੰਦਾ, ਤੁਸੀਂ ਡਰੋ ਨਾ, ਕੁਛ ਨਹੀਂ ਹੁੰਦਾ ਹੈਗਾ।
ਨਵੇੜਾ ਤਾਂ ਮਾਂ ਹੁਣ ਪੰਚਾਇਤ 'ਚ ਹੀ ਹੋਊ। ਮੈਂ ਕਹਿ ਕੇ ਆਉਣਾ ਸਰਪੰਚ ਨੂੰ, ਚਾਚੇ ਨੂੰ, ਠੀਕ ਹੈ, ਉਹੀ ਕਰੂ ਨਵੇੜਾ ਤਾਂ।
ਆ ਇੰਨਾ ਚਿਰ ਹੋ ਗਿਆ ਡਰ ਡਰ ਕੇ ਹੀ ਕੱਟਿਆ ਹੈ, ਹੁਣ ਤਾਂ ਮਾੜਾ ਜਿਹਾ ਹੌਸਲਾ ਰੱਖ, ਹੁਣ ਤਾਂ ਤੇਰੇ ਨਾਲ ਖੜੇ ਆ ਅਸੀਂ।
ਚੱਲ ਮਾਂ, ਮੈਂ ਜਾ ਆਵਾਂ ਸਰਪੰਚ ਕੋਲ।
ਹਾਂ
ਰੁਕ ਜਾਓ, ਮੇਰੀ ਗੱਲ ਸੁਣੋ, ਚਾਹ ਪੀ ਕੇ ਜਾਇਓ, ਚਾਹ ਬਣ ਗਈ। ਬਾਏ।
ਪੀ ਜਾ ਘੁੱਟ ਚਾਹ ਦੀ।
ਚੱਲ ਤੂੰ ਚਾਹ ਲੈ।
ਚੱਲ ਬਣਾ ਲੈਂਦੇ ਚਾਹ ਘੁੱਟ।